ਬਹੁਤ ਸਾਰੇ ਲੋਕ ਅਸੀਂ ਇਸ ਤਰ੍ਹਾਂ ਦੇ ਮਿਲਵੋਂ ਜਾਣ ਜਾ ਰਹੇ ਆ ਜਿਨ੍ਹਾਂ ਨੂੰ ਵੱਡੇ ਵੱਡੇ ਹਸਪਤਾਲਾਂ ਨੇ ਵੱਡੇ ਵੱਡੇ ਡਾਕਟਰਾਂ ਨੇ ਵੱਡੇ ਵੱਡੇ ਟੈਸਟਾਂ ਤੋਂ ਬਾਅਦ ਵੱਡੇ ਵੱਡੇ ਆਪਰੇਸ਼ਨਾਂ ਤੋਂ ਬਾਅਦ ਕਿਸੇ ਪਾਸਿਓ ਕੋਈ ਫਰਕ ਉਹਨਾਂ ਦੀ ਬਿਮਾਰੀ 'ਚ ਨਹੀਂ ਸੀ ਬਹੁਤ ਬਹੁਤ ਸ਼ੁਕਰਿਆ ਜੀ ਰੱਬ ਦਾ ਜਿਨ੍ਹਾਂ ਨੇ ਸਾਨੂੰ ਇਹਨਾਂ ਰੱਬ ਵਰਗੇ ਡਾਕਟਰਾਂ ਨਾਲ ਮਿਲਾਬ ਕਰਾਇਆ ਮੈਨੂੰ ਲੀਵਰ ਦੀ ਪ੍ਰੋਬਲਮ ਆ ਗਈ ਲੀਵਰ ਦੇ ਫੂਡ ਪਾਈਪ ਹੁੰਦੀ ਨੇ ਉਹਦੇ ਵਿੱਚ ਮਾਸ ਦਾ ਟੁਕੜਾ ਤੇ ਮੇਰੇ ਕੋਲ ਖਾਦਾ ਪੀਤਾ ਕੁਝ ਹਜਮ ਨਹੀਂ ਹੁੰਦਾ ਤੇ ਉਹਦੇ ਕਰਕੇ ਮੈਨੂੰ ਆਪਣਾ ਪੀਲੀਏ ਦੀ ਪ੍ਰੋਬਲਮ ਉਹਨੂੰ ਦੇਖ ਕੇ ਹੁਣ ਤਾਂ ਕੋਈ ਕਹਿ ਨਹੀਂ ਸਕਦਾ ਵੀ ਤੁਹਾਨੂੰ ਪੀਲਿਆ ਹੁਣ ਤਾਂ ਗੂ ਤੁਹਾਨੂੰ ਲਾਲੀ ਆ ਡਾਕਟਰ ਸਾਹਿਬ ਕੋਲ ਆਇਆ ਉਦੋਂ ਪੀਲਿਆ 7.0 ਸੀ ਮੇਰਾ ਉਸ ਤੋਂ ਬਾਅਦ ਇਹਨਾਂ ਨੇ ਮੈਨੂੰ ਆਖਿਆ ਵੀ 3 ਮਹੀਨੇ ਦਵਾਈ ਖਾਣੀ ਪੈਣੀ ਇਹਨਾਂ ਨੇ ਮੇਰੇ ਸਾਹਿਬ ਨਾਲ 15 ਦਿਨਾਂ ਦੇ ਵਿੱਚ ਮੈਨੂੰ ਫਰਕ ਪੈ ਗਿਆ ਡਾਕਟਰਾਂ ਨੇ ਕੈਂਸਰ ਤੱਕ ਸ਼ੋਅ ਕਰ ਦਿੱਤੀ ਵੀ ਕੈਂਸਰ ਦੀ ਉਹ ਗਿਲਟੀ ਜਿਹੜੀ ਨਾਲ ਅੰਦਰ ਕੈਂਸਰ ਦੀ ਹੈ ਗਿਲਟੀ ਉਹ ਹੁਣ ਤੁਸੀਂ ਟੈਸਟ ਵਗੈਰਾ ਕਰਾਇਆ ਸਾਰੀ ਖਤਮ ਬਿਲਕੁਲ ਕਲੀਅਰ ਇੱਕਦਮ ਕਲੀਅਰ ਹੋ ਗਈ ਕਿਦਾ ਕਹਿੰਦੇ ਸੀ ਜਿਹੜਾ ਮਾਸ ਦਾ ਟੁਕੜਾ ਹੈਗਾ ਉਹ ਉਹ ਕਲੀਅਰ ਹੋ ਗਿਆ ਉਹ ਸਾਰਾ ਕਲੀਅਰ ਹੋ ਗਿਆ ਰੰਗ ਇਸ ਤਰ੍ਹਾਂ ਹੋ ਗਿਆ ਸੀ ਬਿਲਕੁਲ ਬਲੈਕ ਜਿੱਦਾਂ ਮੈਨੂੰ ਰਿਸ਼ਤੇਦਾਰ ਵੀ ਕਹਿਣ ਡਿਆ ਪਈ ਵੀ ਤੂੰ ਕੋਈ ਨਸ਼ਾ ਕਰਦਾ ਵਾ ਤੇ ਮੈਂ ਅਜੇ ਤੱਕ ਕਦੀ ਅੰਡੇ ਦਾ ਸਵਾਦ ਨਹੀਂ ਦੇਖਿਆ ਹੈਗਾ ਉਸੇਹੀ ਮੈਸੇਜ ਆ ਕੇ ਵੀ ਡਾਕਟਰ ਬਹੁਤ ਸਿਆਣੀ ਹੈਗੀ ਆ ਤੇ ਆਪਾਂ ਅਲੋਪੈਥੀ ਨੂੰ ਛੱਡ ਕੇ ਤੇ ਇਧਰ ਵੱਲ ਥੋੜਾ ਜਿਹਾ ਜਾਣਕਾਰੀ ਹੈ ਕਿਉਂਕਿ ਇੱਥੇ ਆਉਣ ਦੇ ਨਾਲ ਸਾਨੂੰ ਇਹ ਵੀ ਇੱਕ ਤੇ ਸਾਡੀ ਜੋ ਬਿਮਾਰੀ ਉਹ ਜੜੋਂ ਖਤਮ ਹੋ ਜਾਂਦੀ ਹੈ ਦੁਬਾਰਾ ਬਿਮਾਰੀ ਉਹ ਸਾਨੂੰ ਨਹੀਂ ਆਉਂਦੀ ਲੀਵਰ ਅਲਸਰ ਸੀਗੇ ਮੇਰੇ ਲਿਵਰ ਅਲਸਰ ਹਾਂਜੀ ਹਾਂਜੀ ਤੇ ਕਾਫੀ ਪ੍ਰੋਬਲਮਾਂ ਸੀ ਗਈ ਮੇਰੇ ਪੇਟ ਨਾਲ ਤੇ ਹੁਣ ਠੀਕ ਹੈ ਜੀ ਫਰਕ ਹੈ ਕਿੰਨਾ ਕੁ ਫਰਕ ਹੈ ਜੀ ਹੁਣ ਬਹੁਤ ਫਰਕ ਹੈ ਜੀ ਅਲਸਰ ਤੇ ਮੈਨੂੰ ਲੱਗਦਾ ਤੀਸਰੀ ਗ੍ਰੇਡ ਚ ਚਲਾ ਗਿਆ ਦਰਦ ਬਹੁਤ ਰਹਿੰਦਾ ਸੀਗਾ ਜੀ ਮੈਨੂੰ ਕਾਲਾ ਪੀਲਾ ਕਾਫੀ ਪ੍ਰੋਬਲਮਾਂ ਸੀਗੀਆਂ ਜੀ ਬੱਚੇ ਦੰਦੀਆਂ ਕਾਫੀ ਪ੍ਰੋਬਲਮਾਂ ਸੀ ਤੇ ਜਦੋਂ ਇੱਥੇ ਦਵਾਈ ਸ਼ੁਰੂ ਕੀਤੀ ਆਈ ਥਾਇਰੋਇਡ ਤੇ ਸਾਰਾ ਵੀ ਠੀਕ ਹੈ ਮੈਨੂੰ ਬਹੁਤ ਫਰਕ ਆਇਆ ਮੇਰੇ ਕੁਝ ਵੀ ਨਹੀਂ ਪਚਦਾ ਸੀਗਾ ਜੀ ਬਹੁਤ ਜ਼ਿਆਦਾ ਦਿੱਕਤ ਹੋ ਗਈ ਸੀ ਤੇ 15 ਦਿਨਾਂ ਦੇ ਵਿੱਚ ਬਹੁਤ ਫਰਕ ਪੈ ਗਿਆ ਸੀਗਾ ਜੀ ਹਾਂਜੀ ਤੇ ਉਧਰ ਵਿਸ਼ਵਾਸ ਜਿਹਾ ਘੱਟ ਗਿਆ ਸਾਡਾ ਐਲੋਪੈਥਿਕ ਵਾਲਾ ਹਾਂਜੀ ਤੇ ਅਸੀਂ ਇੱਧਰ ਆਯੁਰਵੈਦਿਕ ਨਾਲ ਜੋੜਿਆ ਇਹ ਸਾਨੂੰ ਬਹੁਤ ਵਧੀਆ ਲੱਗ ਰਿਹਾ ਹੈ ਸਰੀਰ ਵਿੱਚ ਮੇਰਾ ਦਰਦ ਹੁੰਦਾ ਸੀ ਪਸਲੀਆਂ ਵਿੱਚ ਹੱਡੀਆਂ ਵਿੱਚ ਮੇਰਾ ਬਹੁਤ ਦਿਨ ਪਹਿਲਾਂ ਐਕਸੀਡੈਂਟ ਉਹ ਨਹੀਂ ਹਵੇ ਕੋਈ ਕੁਝ ਛੱਡਿਆ ਹੋਣਾ ਸਾਨੂੰ ਇਹਨਾਂ ਨੇ ਪਤਾ ਲੱਗਾ ਡਾਕਟਰ ਸਾਹਿਬ ਦਾ ਸਾਨੂੰ ਡੇਢ ਕਿ ਮਹੀਨਾ ਹੋਇਆ ਦਵਾਈ ਲੰਦੇ ਆ ਠੀਕ ਹੈ ਉਹਨੂੰ ਹੈਗਾ ਫਰਕ ਤੁਸੀਂ ਤਾਂ ਫਿਰ ਉਹ ਚਾਕੇ ਪੇਨ ਕਿਲਰ ਖਾਈ ਜਾਂਦੇ ਹੋਵੋਗੇ ਹਾਂਜੀ ਉਹ ਤਾਂ ਹੁਣ ਖਾਣੀਆਂ ਹੀ ਪੈਂਦੀਆਂ ਜਦ ਦਰਦ ਬਹੁਤ ਜ਼ਿਆਦਾ ਹੁੰਦਾ ਤੇ ਲੱਤਾਂ 'ਚ ਇਹ ਦਰਦ ਬਹੁਤ ਜ਼ਿਆਦਾ ਜਿੱਦਾਂ ਮਰਿਆਵਾ ਡੰਗਰ ਅੱਧੇ ਮਰਿਆ ਡੰਗਰ ਲੱਤਾਂ ਮਾਰਦੇ ਇਸ ਤਾਂ ਇਹ ਲੱਤਾਂ ਮਾਰਦੇ ਸੀ ਜਿਵੇਂ ਅੱਧੇ ਮਰਿਆ ਡੰਗਰ ਲੱਤਾਂ ਮਾਰਦੇ ਬਹੁਤ ਫਰਕ ਆ ਜੀ ਬਹੁਤ ਫਰਕ ਜਦ ਦੰਦੀ ਦੀ ਜੋੜਾਂ 'ਚ ਜੀ ਕਿੰਨੇ ਟਾਈਮ ਦੀ ਪ੍ਰੋਬਲਮ ਸੀ ਤੁਹਾਨੂੰ ਕਾਫੀ ਦੇਰ ਹੋ ਗਈ ਮਿੰਸਾ 17- 12 18 ਸਾਲ ਘੜੀਏ ਨੂੰ ਹਾਂਜੀ ਵੀ ਜੇ ਤੇ ਵੀ ਖਾਧੀ ਕੋ ਵੀ ਖਾਧੀ ਜੀ ਤੇ ਹੁਣ ਤੁਹਾਨੂੰ ਕਿੰਨਾ ਕੁ ਫਰਕ ਹੈ ਬਹੁਤ ਫਰਕ ਹੈ ਕਿੰਨੇ ਟਾਈਮ ਤੁਹਾਨੂੰ ਲੱਗੇ ਵੀਰ ਹੁਣ ਮਾਮਲਾ ਸੈੱਟ ਆ ਗਿਆ ਹੁਣ ਜਿਹੜਾ ਘਰੇ ਮੈਡੀਕਲ ਸਟੋਰ ਤੁਸੀਂ ਖੋਲਿਆ ਹੋਇਆ ਸੀ ਉਹ ਬੰਦ ਹੋ ਗਿਆ ਮੈਡੀਕਲ ਸਟੋਰ ਕਾ ਵੀ ਸਾਡੇ ਦਾ ਫੁਲ ਕੰਨੜ ਦਾ ਹੋ ਗਿਆ ਸਾਨੂੰ ਤਾਂ ਫਾਇਦਾ ਹੀ ਹੋਇਆ ਨੇਕਰਾਂ ਦੇ ਕੰਮ ਔਰਤ ਬਿਨਾਂ ਸਾਰੇ ਖੜ ਜਾਂਦੇ ਸਹੀ ਗੱਲ ਆ ਔਰਤ ਤੋਂ ਰਹਿ ਜ ਸਾਡੇ ਸਾਡਾ ਤਾਂ ਕੇਂਦਰੇ ਇਹੀ ਹੁੰਦਾ ਘਰ ਨੂੰ ਸੰਭਾਲਣਾ ਹੀ ਨਹੀਂ ਆ ਜੇ ਇਹ ਨਹੀਂ ਆ ਤਾਂ ਸਵੇਰ ਨੂੰ ਸਾਨੂੰ ਰੋਟੀ ਵੀ ਜੰਗੀ ਲੱਗਣੀ ਮੇਰੇ ਬਵਾਸਿਰ ਸੀਗੀ ਤੇ ਹਰਨੀਆਂ ਜੀ ਦਾ 8-10 ਸਾਲ ਸਾਲ ਹੁਣ ਕੀ ਮੈਂ ਤਬੀਅ ਤੁਹਾਡੀ ਬਵਾਸਿਰ ਤਾਂ ਜਿਵੇਂ ਠੀਕ ਹੋ ਗਈ ਇੱਕ ਮਹੀਨੇ ਦੇ ਵਿੱਚ ਵਿੱਚ ਹੀ ਅੱਛਾ ਤੇ ਹਰਨੀਆਂ ਦਾ ਮਤਲਬ ਚੱਲ ਰਿਹਾ ਪਰ ਤੁਹਾਡੇ ਜਿਹੜੇ ਬਵਾਸਿਰ ਨੂੰ ਕਿੰਨੇਵੇਂ ਦਿਨ ਪਾਣਾ ਸ਼ੁਰੂ ਹੋ ਗਿਆ 32 ਜਿਹੜੇ ਉੱਥੇ ਦਿਨੇ ਹਫ਼ਤੇ ਦੇ ਵਿੱਚ ਵਿੱਚ ਹੀ ਫਰਕ ਪੈਗਾ ਆਯੁਰਵੈਦਿਕ ਦਵਾਈ ਲਓ ਇਥੋਂ ਵਧੀਆ ਇਲਾਜ ਆ ਜਾਂਦਾ ਹਾਂਜੀ ਸਲਾਮ ਨਮਸਤੇ ਸਤਿ ਸ਼੍ਰੀ ਅਕਾਲ ਹਕੀਕਤ ਟੀਵੀ ਪੰਜਾਬੀ ਦੇਖ ਰਹੇ ਹੋ ਤੁਸੀਂ ਤੁਹਾਡੇ ਨਾਲ ਮੈਂ ਹਾਂ ਡਾਕਟਰ ਕਾਸਿਫ ਫਾਰੂਕੀ ਅੱਜ ਹਕੀਕਤ ਟੀਵੀ ਪੰਜਾਬੀ ਦਾ ਕਾਫਲਾ ਹੈ ਜਿਹੜਾ ਪਹੁੰਚਿਆ ਹੈ ਪੰਗੂ ਆਯੁਰਵੈਦਿਕ ਸੈਂਟਰ ਉੱਚਾ ਪਿੰਡ ਸੰਘੋਲ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਅੱਜ ਤੁਹਾਡੇ ਨਾਲ ਬਹੁਤ ਸਾਰੇ ਲੋਕ ਅਸੀਂ ਇਸ ਤਰ੍ਹਾਂ ਦੇ ਮਿਲਵੋਣ ਜਾ ਰਹੇ ਹਾਂ ਜਿਨ੍ਹਾਂ ਨੂੰ ਵੱਡੇ ਵੱਡੇ ਹਸਪਤਾਲਾਂ ਨੇ ਵੱਡੇ ਵੱਡੇ ਡਾਕਟਰਾਂ ਨੇ ਵੱਡੇ ਵੱਡੇ ਟੈਸਟਾਂ ਤੋਂ ਬਾਅਦ ਵੱਡੇ ਵੱਡੇ ਆਪਰੇਸ਼ਨਾਂ ਤੋਂ ਬਾਅਦ ਕਿਸੇ ਪਾਸਿਓ ਕੋਈ ਫਰਕ ਉਹਨਾਂ ਦੀ ਬਿਮਾਰੀ 'ਚ ਨਹੀਂ ਸੀ ਪਿਆ ਤੇ ਜਿਵੇਂ ਹੀ ਉਹਨਾਂ ਨੇ ਕੁਦਰਤੀ ਨੁਸਖੇ ਦੇਸੀ ਨੁਸਖੇ ਡਾਕਟਰ ਪੰਗੂ ਹਰਾਂ ਦੇ ਅਪਣਾਉਣੇ ਸ਼ੁਰੂ ਕੀਤੇ ਤਾਂ ਉਸ ਤੋਂ ਬਾਅਦ ਉਹਨਾਂ ਨੂੰ ਬੜਾ ਜ਼ਿਆਦਾ ਫਾਇਦਾ ਹੈ ਜਿਹੜਾ ਆਪਣੀ ਬਿਮਾਰੀ ਦੇ ਵਿੱਚ ਆਉਣਾ ਸ਼ੁਰੂ ਹੋਇਆ ਤਸਵੀਰਾਂ ਤੁਹਾਨੂੰ ਅਸੀਂ ਦਿਖਾ ਦਿੰਦੇ ਹਾਂ ਬਹੁਤ ਸਾਰੇ ਲੋਕ ਹੈਗੇ ਨੇ ਜਿਹੜੇ ਇੱਥੇ ਬੈਠੇ ਨੇ ਔਰ ਆਪੋ ਆਪਣੀਆਂ ਦਿੱਕਤਾਂ ਆਪੋ ਆਪਣੀਆਂ ਪਰੇਸ਼ਾਨੀਆਂ ਜਿਹੜੀਆਂ ਡਾਕਟਰ ਪੰਗੂ ਕੋਲ ਲੈ ਕੇ ਆਉਂਦੇ ਨੇ ਔਰ ਉਹਨਾਂ ਨਾਲ ਅਸੀਂ ਤਜਰਬਾ ਸਾਂਝਾ ਕਰਾਂਗੇ ਕਿ ਉਹਨਾਂ ਦਾ ਤਜਰਬਾ ਕੀ ਹੈ ਕਿਸ ਤਰੀਕੇ ਨਾਲ ਉਹਨਾਂ ਨੂੰ ਇੱਥੇ ਆ ਕੇ ਕੁਝ ਫਾਇਦਾ ਹੁੰਦਾ ਵੀ ਹੈ ਉਹਨਾਂ ਦੇ ਨੁਸਖਿਆਂ ਦਾ ਸੋ ਤਸਵੀਰਾਂ ਨੇ ਜਿਹੜੀਆਂ ਤੁਹਾਨੂੰ ਅਸੀਂ ਇਸ ਵੇਲੇ ਦਿਖਾ ਰਹੇ ਹਾਂ ਸਾਡੇ ਨਾਲ ਇੱਕ ਮਾਜੀ ਨੇ ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਦੇ ਹਾਂ ਸਮਝਣ ਦੀ ਕੋਸ਼ਿਸ਼ ਕਰਾਂਗੇ ਕੀ ਦਿੱਕਤ ਕੀ ਪਰੇਸ਼ਾਨੀ ਇੱਥੇ ਲੈ ਕੇ ਆਏ ਸਤਸ਼ਿਕਾ ਗਠੀਆ ਜੀ ਪ੍ਰੋਬਲਮ ਆ ਜੀ ਕਿੱਥੋਂ ਆਏ ਤੁਸੀਂ ਅਨੰਦਪੁਰ ਸਾਹਿਬ ਤੋਂ ਆਏ ਅਨੰਦਪੁਰ ਸਾਹਿਬ ਤੋਂ ਆਏ ਗਠੀ ਪਹਿਲੀ ਵਾਰ ਆਏ ਨਹੀਂ ਜੀ 7-8 ਵਾਰ 7-8 ਵਾਰ ਲੈ ਗਏ ਕਿੰਨੀ ਕੁ ਪ੍ਰੋਬਲਮ ਸੀ ਜਿਹੜੀ 7-8 ਵਾਰ ਤੁਸੀਂ ਆਏ ਬਹੁਤ ਪ੍ਰੋਬਲਮ ਤੇ ਜੀ ਮੈਨੂੰ ਤਾਂ ਕੀ ਹੁੰਦਾ ਕੀ ਸੀ ਮਾਂ ਜੀ ਕਿਠੀ ਦਰਦ ਹੁੰਦੀ ਸੀ ਜੋੜਾਂ ਚ ਜੀ ਅੱਛਾ ਹਾਂ ਜੀ ਮਤਲਬ ਸ਼ੁਰੂਆਤ ਕਿਵੇਂ ਹੋਈ ਤੁਹਾਡੀ ਤੁਹਾਨੂੰ ਪਤਾ ਨਹੀਂ ਲੱਗਿਆ ਕਿੰਨੇ ਟਾਈਮ ਦੀ ਪ੍ਰੋਬਲਮ ਸੀ ਤੁਹਾਨੂੰ ਕਾਫੀ ਦੇਰ ਹੋ ਗਈ ਮੈਂ ਤਾਂ 17-18 ਸਾਲ ਹੋ ਗਏ ਜੀ ਪੀ ਜੀ ਦੇ 17-18 ਸਾਲ ਹੋ ਗਏ 17-18 ਸਾਲ ਗਠੀਏ ਨੂੰ ਹਾਂ ਜੀ ਪੀ ਜੀ ਤੇ ਵੀ ਖਾਦੀ ਕਮਾਣ ਤੋਂ ਵੀ ਖਾਦੀ ਜੀ ਅੱਛਾ ਮੈਂ ਮੁਬੈਦ ਕਾਲੀ ਦਵਾਈ ਵੀ ਬਹੁਤ ਖਾ ਲਈ ਜੀ ਤਫਰ ਤੇ ਤੁਸੀਂ ਤਾਂ ਜੇ ਕਿਸੇ ਨੂੰ ਮਾੜਾ ਮੋਟਾ ਜੋੜਾ ਚ ਦਰਦ ਦੋਗੇ ਤੁਹਾਨੂੰ ਤਾਂ ਗੋਲੀਆਂ ਦੇ ਨਾਮ ਵੀ ਯਾਦ ਹੋਦੇ ਹੋਣਗੇ ਵੀ ਭਾਈ ਤੂੰ ਆਹ ਲੈ ਲੈ ਨਹੀਂ ਅੱਛਾ ਫਿਰ ਇੱਥੋਂ ਕੀ ਵੀ ਫਰਕ ਪਿਆ ਡਾਕਟਰ ਪੰਗੋਰਾ ਕੋਲ ਹਾਂਜੀ ਫਰਕ ਹੈ ਜੀ ਇੱਥੇ ਤੇ ਮੈਂ ਸਾਡੇ ਪਿੰਡ ਦੇ ਨੇ ਖਾਦੀ ਸੀ ਜੀ ਉਹਨਾਂ ਨੂੰ ਦੱਸਿਆ ਤਾਂ ਜੀ ਅੱਛਾ ਉਹਨਾਂ ਨੂੰ ਕੀ ਪ੍ਰੋਬਲਮ ਸੀ ਉਹਨਾਂ ਦੀ ਵੀ ਗਠੀ ਦੀ ਪ੍ਰੋਬਲਮ ਸੀ ਉਹਨਾਂ ਨੂੰ ਵੀ ਗਠੀ ਦੀ ਪ੍ਰੋਬਲਮ ਸੀ ਤੇ ਹੁਣ ਤੁਹਾਨੂੰ ਕਿੰਨਾ ਕੁ ਫਰਕ ਹੈ ਬਹੁਤ ਫਰਕ ਹੈ ਮੈਨੂੰ ਤਾਂ ਲੱਗਿਆ ਵੀ ਕਿਸੇ ਦੀ ਦਵਾਈ ਲੈਣ ਆਏ ਹੋ ਤੁਸੀਂ ਤੁਹਾਨੂੰ ਤਾਂ ਕੋਈ ਦੇਖ ਕੇ ਕਹਿ ਨਹੀਂ ਸਕਦਾ ਨਹੀਂ ਆਪਰੇ ਲੈਣਾ ਹੈ ਫਰਕ ਆ ਜੀ ਮੈਨੂੰ ਬਹੁਤ ਕਾਪ ਹਾਂਜੀ ਅੱਛਾ ਹੁਣ ਪਹਿਲਾਂ ਕੀ ਹੁੰਦਾ ਸੀ ਦਰਦ ਹੁੰਦਾ ਸੀ ਜਾਂ ਗੱਠਾਂ 'ਚ ਦਰਦ ਆਉਂਦਾ ਸੀ ਅੱਛਾ ਗੱਠਾਂ 'ਚ ਸੋਜਾ ਵੀ ਹੁੰਦਾ ਸੀ ਹਾਂਜੀ ਸੋਜਿਆ ਪੈ ਜਾਂਦਾ ਸੀ ਪੈਰਾਂ ਨੂੰ ਵੀ ਅੱਛਾ ਫਿਰ ਜਦੋਂ ਤੁਸੀਂ ਪੀਜੀਏ ਗਏ ਪੀਜੀਏ ਡਾਕਟਰਾਂ ਨੇ ਕੀ ਕਿਹਾ ਉੱਥੇ ਤੇ ਮੈਨੂੰ ਫਰਕ ਤਾਂ ਹੈਗਾ ਜੀ ਮੈਂ 22 ਸਾਲਾਂ ਗੋਲੀ ਲਾਈ ਹੋਈ ਸੀ ਜੋ ਮੈਂ ਖਰਾਬ ਕਰਦੀ ਸੀ ਅੱਛਾ ਮਤਲਬ ਉਹਨਾਂ ਨੇ ਪੱਕੀ ਗੋਲੀ ਲਾ ਦਿੱਤੀ ਹਾਂਜੀ ਮੈਨੂੰ ਠੀਕ ਨਹੀਂ ਬੈਠੀ ਤੇ ਫਿਰ ਜਿਹੜੇ ਇੱਥੇ ਡਾਕਟਰ ਸਾਹਿਬ ਸੀ ਇਹਨਾਂ ਦੇ ਜਿਹੜੇ ਨੁਸਖੇ ਤੁਸੀਂ ਫਾਰਮੂਲੇ ਤਾਂ ਦੇਸੀ ਨੁਸਖੇ ਨੇ ਇਹਨਾਂ ਦੇ ਦੇਸੀ ਗੋਲੀਆਂ ਨੇ ਤੇ ਕਿੰਨੇ ਟਾਈਮ ਬਾਅਦ ਤੁਹਾਨੂੰ ਫਰਕ ਪੈਣਾ ਸ਼ੁਰੂ ਹੋ ਗਿਆ ਸੀ 3 ਮਹੀਨੇ ਬਾਅਦ ਫਰਕ ਪਿਆ ਜੀ 3 ਮਹੀਨੇ ਬਾਅਦ ਮਤਲਬ 17-18 ਸਾਲ ਦੀ ਪ੍ਰੋਬਲਮ ਪਹਿਲੇ ਦਿਨ ਕਦੋਂ ਲੱਗਿਆ ਤੁਹਾਨੂੰ ਵੀ ਹੁਣ ਠੀਕ ਹੋ ਗਿਆ 3 ਮਹੀਨੇ ਬਾਅਦ ਫਰਕ ਪੈਣ ਲੱਗਿਆ ਜੀ ਮੈਨੂੰ ਕੀ ਫਰਕ ਲੱਗਿਆ ਸੀ ਤੁਹਾਨੂੰ ਫਰਕ ਲੱਗੇ ਸਰੀਰ ਨੂੰ ਟ੍ਰੀ ਕਾਈ ਦੇ ਨਾਲ ਜੋੜਨ ਨੂੰ ਅੱਛਾ ਜੋੜਨ ਨੂੰ ਠੀਕ ਲੱਗੇ ਹਾਂਜੀ ਜੀ ਜੀ ਚਲੋ ਬਹੁਤ ਬਹੁਤ ਸ਼ੁਕਰੀਆ ਆਪਣਾ ਤਜਰਬਾ ਸਾਂਝਾ ਕਰਨ ਵਾਸਤੇ ਸੋ ਤਸਵੀਰਾਂ ਨੇ ਜਿਹੜੀਆਂ ਤੁਹਾਨੂੰ ਅਸੀਂ ਇਸ ਵੇਲੇ ਦਿਖਾ ਰਹੇ ਹਾਂ ਇੱਥੇ ਬਾਪੂ ਜੀ ਨੇ ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਕੇ ਸਮਝਣ ਦੀ ਕੋਸ਼ਿਸ਼ ਕਰਾਂਗੇ ਸੱਚ ਕਹਾਂ ਬਾਪੂ ਜੀ ਇਹਨਾਂ ਦੇ ਨਾਲ ਹੀ ਹੈ ਹਾਂਜੀ ਹਾਂਜੀ ਇਹਦੇ ਨਾਲੋਂ ਜ਼ਿਆਦਾ ਤਾਂ ਤੁਹਾਨੂੰ ਪਤਾ ਹੋਊਗਾ ਵੀ ਕੀ ਹੋਇਆ ਕਿੱਥੇ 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 ਲੈ ਕੇ ਘੁੰਮੇ ਫਿਰੇ ਆਏ ਤਾਂ ਇਹ ਮਤਲਬ ਸਾਰੇ ਘੁੰਮ ਕੇ ਬਹੁਤ ਜਗ੍ਹਾ ਕਿੱਥੇ ਕਿੱਥੇ ਆਏ ਹਰਿਆਣੇ ਮਛਰੋਲੀ ਤੱਕ ਘੁੰਮ ਆਏ ਉੱਤੇ ਦਾ ਸਿੰਘ ਬੈਠਾ ਇਹਦਾ ਵਧੀਆ ਇੱਕ ਦੂਰ ਆ ਫਿਰ ਉਹ ਉੱਥੇ ਵੀ ਸਾਨੂੰ ਖਾਸ ਫਰਕ ਨਹੀਂ ਆਇਆ ਅੱਛਾ ਤੇ ਇੱਥੇ ਆਉਣ ਨਾਲ ਹੋਰ ਹੀ ਠੀਕ ਆ ਅੱਛਾ ਠੀਕ ਹੈ ਹਾਂ ਠੀਕ ਅੱਛਾ 17-18 ਸਾਲ ਚ ਤਜਰਬਾ ਤੁਹਾਡਾ ਗਠੀਏ ਦਾ ਬੜਾ ਲੰਮਾ ਤਜਰਬਾ ਹੁੰਦਾ ਬਾਪੂ ਜੀ 12-18 ਸਾਲ ਤੁਹਾਡੇ ਘਰ ਦੇ ਨੂੰ ਰਿਹਾ ਤੇ ਗੋਲੀਆਂ ਨਾਲ ਤੁਹਾਨੂੰ ਲੱਗਿਆ ਕਿ ਜਿਹੜੇ ਲੋਕ ਇਸ ਵੇਲੇ ਗਠੀਏ ਦੀਆਂ ਗੋਲੀਆਂ ਖਾਂਦੇ ਨੇ ਆਪਾਂ ਉਹਨਾਂ ਨਾਲ ਗੱਲ ਕਰਦੇ ਆਂ ਉਹਨਾਂ ਨਾਲ ਕੋਈ ਫਾਇਦਾ ਹੋਣ ਵਾਲਾ ਦੇਖੋ ਜਿਹੜੀ ਅੰਗਰੇਜ਼ੀ ਦਵਾਈ ਹੈ ਅੰਗਰੇਜ਼ੀ ਦਵਾਈ ਉਸ ਟਾਈਮ ਮਾੜਾ ਜਿਹਾ ਅਸਰ ਕਰਦੀ ਬਾਅਦ ਚ ਦਵਾਈ ਬਿਮਾਰੀ ਉੱਤੇ ਉਖੜੀ ਰਹਿੰਦੀ ਥੋੜਾ ਤਜਰਬਾ ਹੈ ਹਾਂ ਕਿਉਂਕਿ ਆਯੁਰਵੈਦ ਦੇ ਨਾਲ ਬਿਮਾਰੀ ਨਾ ਖਤਮ ਹੁੰਦੀ ਨਾ ਚਲਣਾ ਰੋਗ ਕੱਟਿਆ ਜਾਣਾ ਰੋਗ ਕੱਟਿਆ ਜਾਣਾ ਅਗਰੇ ਜੀ ਨੂੰ ਕੱਜ ਲੈ ਲਈ ਹੂੰ ਠੀਕ ਹੈ ਸਾਹ ਨੂੰ ਵੇ ਲੈ ਲਉ ਤੇ ਫਿਰ ਤੁਹਾਡੇ ਤਾਂ ਜਿਹੜਾ ਮੈਡੀਕਲ ਸਟੋਰ ਆ ਮੈਡੀਕਲ ਕਰਕੇ ਕਰੀ ਇਸੇ ਕਰਕੇ ਜੇ ਦਰਦਾਂ ਮੱਜ ਦੇ ਗੋਲੀ ਲੱਕ ਬਈ ਉਹਦੇ ਨਸ਼ਾ ਹੁੰਦਾ ਉਹਦੇ ਚ ਕੁਝ ਨਹੀਂ ਹੁੰਦਾ ਉਹ ਤਾਂ ਸਿਰਫ ਓਨਲੀ ਰਿਲੀਵ ਕਰ ਰਹੀ ਆ ਫਾਇਦਾ ਕੋਈ ਨਹੀਂ ਕਰ ਰਹੀ ਉਹ ਠੀਕ ਹੈ ਜਿਹੜਾ ਆਰਵਾਦਕ ਹੈ ਇਹਨਾਂ ਜੜ ਤੋਂ ਖਤਮ ਕਰਨਾ ਕੋਈ ਵੀ ਚੀਜ਼ ਹੈ ਠੀਕ ਹੈ ਤੇ ਇੱਥੇ ਆ ਕੇ ਤੁਹਾਡੇ ਘਰ ਦੇ ਨੂੰ ਕਿੰਨੇ ਟਾਈਮ ਤੁਹਾਨੂੰ ਲੱਗੇ ਵੀ ਯਾਰ ਹੁਣ ਮਾਮਲਾ ਸੈੱਟ ਆ ਗਿਆ ਹੁਣ ਜਿਹੜਾ ਘਰੇ ਮੈਡੀਕਲ ਸਟੋਰ ਤੁਸੀਂ ਖੋਲਿਆ ਹੋਇਆ ਸੀ ਉਹ ਬੰਦ ਹੋ ਗਿਆ ਮੈਡੀਕਲ ਸਟੋਰ ਕਹਿ ਵੀ ਸਾਡੇ ਦਾ ਫੁਲਕਾ ਰੰਦਾ ਹੋ ਗਿਆ ਸਾਨੂੰ ਤਾਂ ਫਾਇਦਾ ਹੀ ਹੋਇਆ ਨਹੀਂ ਘਰਾਂ ਦੇ ਕੰਮ ਔਰਤ ਬਿਨਾਂ ਸਾਰੇ ਖੜ ਜਾਂਦੇ ਸਹੀ ਗੱਲ ਠੀਕ ਨਹੀਂ ਸਾਡਾ ਸਾਡਾ ਕੇਂਦਰ ਹੀ ਹੁੰਦਾ ਘਰ ਨੂੰ ਸੰਭਾਲਣਾ ਹੀ ਨਹੀਂ ਆ ਜੇ ਇਹ ਨਹੀਂ ਹੈ ਤਾਂ ਸਵੇਨ ਸਾਲ ਰੋਟੀ ਵੀ ਚੰਗੀ ਲੱਗਣੀ ਜੋ ਮਰਦੀ ਹੈ ਠੀਕ ਨਹੀਂ ਬਹੁਤ ਬਹੁਤ ਸ਼ੁਕਰੀਆ ਤੁਹਾਡਾ ਕੀ ਨਾਮ ਹੈ ਅਮਰ ਸਿੰਘ ਜੀ ਤੁਸੀਂ ਕਿੱਥੋਂ ਆਏ ਹੋ ਅਸੀਂ ਬਾਗਬਣਾਣਾ ਜੀ ਮੱਗਾ ਜਲਾ ਬਾਗ ਹੀ ਪੁਰਾਣੇ ਤੋਂ ਆਏ ਹਾਂ ਹਾਂ ਜੀ ਹਾਂ ਜੀ ਹਾਂ ਜੀ ਅੱਛਾ ਬੜੀ ਦੂਰੋਂ ਆਏ ਹੋ ਸਵੇਰੇ ਸਵੇਰੇ ਹਾਂ ਜੀ ਜੀ ਸਵੇਰ ਤਨ ਵੇ ਉੱਠਣਾ ਪੈਂਦਾ ਇਹ ਇੱਧਰ ਆਉਣਾ ਹੈ ਅੱਛਾ ਕੀ ਪ੍ਰੋਬਲਮ ਲੈ ਕੇ ਆਏ ਮੇਰੇ ਬਵਾਸੀਰ ਸੀ ਕੀ ਤੇ ਹਰਨੀਆਂ ਜੀ ਅੱਛਾ ਦੋ ਦੋ ਬਿਮਾਰੀਆਂ ਸੀ ਅੱਛਾ ਬਵਾਸੀਰ ਵੀ ਸੀ ਨਾਲ ਹਰਨੀਆਂ ਵੀ ਹੋ ਗਈਆਂ ਅੱਛਾ ਹੁਣ ਕੀ ਮੈਂ ਤਬੀਅ ਤੁਹਾਡੀ ਮੇਰੀ ਹਰਨੀਆਂ ਤਾਂ ਜਿਵੇਂ ਬਵਾਸੀਰ ਤਾਂ ਜਿਵੇਂ ਠੀਕ ਹੋ ਗਈ ਇੱਕ ਮਹੀਨੇ ਦੇ ਵਿੱਚ ਵਿੱਚ ਹੀ ਅੱਛਾ ਤੇ ਹਰਨੀਆਂ ਦਾ ਮਤਲਬ ਚੱਲ ਰਿਹਾ ਇਲਾਜ ਬਵਾਸੀਰ ਚ ਪ੍ਰੋਬਲਮ ਤੁਹਾਨੂੰ ਦਰਦ ਵੀ ਹੁੰਦੀ ਸੀ ਜਾਂ ਖ अच्छा ब्लड ਹਾਂ ਬਲੱਡ ਕਿੰਨੇ ਟਾਈਮ ਦੀ ਪ੍ਰੋਬਲਮ ਸੀ ਕਿਵੇਂ ਸੀਗੀ ਜੀ 10 8 10 ਸਾਲ ਹੋ ਗਏ ਮੈਂ ਫਿਰ ਕਿਤੇ ਦਿਖਾਇਆ ਕਰਿਆ ਨਹੀਂ ਇਸ ਤਰ੍ਹਾਂ ਪੰਜ ਬੋਤਲ ਲਈ ਕਿ ਤੋ ਠੀਕ ਨਹੀਂ ਹੋਇਆ ਮੜ ਕੇ ਆਰ ਵੀ ਆਰ ਕੇ 10 ਜਦੋਂ ਇੰਟਰਵਿਊ ਤੇ ਪਤਾ ਲੱਗਾ ਸਾਨੂੰ ਅੱਛਾ ਇਹਦੀ ਇੰਟਰਵਿਊ ਅਸੀਂ ਬਹੁਤ ਵੇਨ ਨਹੀਂ ਡਾਕਟਰ ਸਾਹਿਬ ਦੀਆਂ ਸੁਣਦੇ ਹੁੰਦੇ ਸੀਗੇ ਅੱਛਾ ਅੱਛਾ ਉਤੋਂ ਪਤਾ ਲੱਗਾ ਤੇ ਫਿਰ ਅਸੀਂ ਇੱਥੇ ਆਏ ਸੀ ਫਰਕ ਤੁਹਾਡੇ ਜਿਹੜੇ ਬਵਾਸਿਰ ਨੂੰ ਕਿੰਨੇਵੇਂ ਦਿਨ ਪੈਣਾ ਸ਼ੁਰੂ ਹੋ ਗਿਆ ਤੀਜੇ ਚੌਥੇ ਦਿਨ ਹਫਤੇ ਦੇ ਵਿੱਚ ਵਿੱਚ ਹੀ ਫਰਕ ਪੈਗਾ ਸੀਗਾ ਮਹੀਨੇ ਮਹੀਨੇ ਜਿਵੇਂ ਚੱਕੀ ਗਈ ਕਬਜ਼ ਰਹਿੰਦੀ ਸੀ ਬਾਈ ਜੀ ਤੁਹਾਨੂੰ ਕਬਜ਼ ਤਾਂ ਨਹੀਂ ਇੰ बहुत नहीं नहीं अच्छा बहुत सारे जितने डॉक्टर ਨੂੰ ਕਹਿੰਦੇ ਤੁਸੀਂ ਦਿਖਾਇਆ ਹੋ ਤਾਂ ਕਹਿੰਦੇ ਨਹੀਂ ਤੁਸੀਂ ਆਪਰੇਸ਼ਨ ਕਰਵਾ ਲਓ ਆਪਰੇਸ਼ਨ ਵਾਲੇ ਪਾਸੇ ਇਹਨੂੰ ਨਹੀਂ ਗਏ ਜੀ ਨਹੀਂ ਗਏ ਸੀ ਅਸੀਂ ਕਿ ਆਪਰੇਸ਼ਨ ਨਾਲ ਦੁਆਰਾ ਫਿਰ ਹੋ ਜਾਂਦੀ ਹੈ ਸੁਣਿਆ ਸੀ ਅਸੀਂ ਤਾਂ اچھا ਵੀ ਬਾਬਾ ਸੀਦਾ ਕੇਰਾ ਇਲਾਜ ਹੋ ਜਾਂਦਾ ਦੁਆਰਾ ਫਿਰ ਇਹ ਹੋ ਜਾਂਦੀ ਹੈ ਠੀਕ ਹੈ ਹਾਂ ਜੀ ਜੀ ਫਿਰ ਕੱਲੀ ਆਏ ਹੋ ਅੱਜ ਨਹੀਂ ਡਾਨ ਸਾਹਿਬ ਮੇਰੇ ਨਾਲ ਸਰਪੰਚ ਸਾਹਿਬ ਪ੍ਰਧਾਨ ਆ ਜੀ ਅੱਛਾ ਪ੍ਰਧਾਨ ਜੀ ਨੇ ਵੀ ਇਹ ਲੜੀ ਇਲੈਕਸ਼ਨ ਲੜਿਆ ਸੀ ਅੱਛਾ ਸਤਿ ਸ਼੍ਰੀ ਅਕਾਲ ਬਾਈ ਜੀ ਸਤਿ ਸ਼੍ਰੀ ਅਕਾਲ ਹਾਂ ਜੀ ਵੱਡਾ ਕਿੰਨਾ ਹੈ ਜਸਿੰਦਰ ਸਿੰਘ ਜੀ ਅੱਛਾ ਜੀ ਪ੍ਰਧਾਨ ਜੀ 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 ਤੇ ਕੀ ਪ੍ਰੋਬਲਮ ਸੀ ਤੁਹਾਨੂੰ ਵੀ ਕੋਈ ਪ੍ਰੋਬਲਮ ਇਹਨਾਂ ਨਾਲ ਪ੍ਰੋਬਲਮ ਨਾਲ ਆਉਂਦੇ ਜੀ ਤੇ ਨਾਲ ਨਾਲ ਆ ਰਹੇ ਨੇ ਹਾਂ ਜੀ ਲੈ ਕੇ ਆਉਣੇ ਨੇ ਮਤਲਬ ਤਰਨੇ ਚ ਵੀ ਨਾਲ ਤੇ ਬਿਮਾਰੀ ਦੇ ਖਿਲਾਫ ਜਿਹੜੇ ਤਰਨੇ ਲੱਗਦੇ ਨੇ ਉੱਥੇ ਵੀ ਨਾਲ ਨਾਲ ਹਾਂ ਜੀ ਸਾਰੇ ਹਾਂ ਨਾਲ ਆ ਜਾਂਦੇ ਹਾਂ ਜੀ ਕੀ ਪ੍ਰੋਬਲਮ ਸੀ ਇਹਨਾਂ ਨੂੰ ਇਹਨਾਂ ਨੂੰ ਹਰਨਾ ਹਰਨਾ ਸੀ ਤੇ ਬਹੁਤ ਸਰੀ ਠੀਕ ਹੈ ਹਾਂ ਜੀ ਤਰਨੇ ਤੁਰਨੇ ਚ ਪ੍ਰੋਬਲਮ ਆਉਂਦੀ ਉਹ ਨਹੀਂ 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 ਹਾਂ ਨਹੀਂ ਆਉਂਦੀ ਕਿਉਂਕਿ ਉੱਥੇ ਵੀ ਤਾਂ ਬੈਠਣੀ ਪੈਂਦੀ ਜੀ ਹਾਂ ਨਹੀਂ ਹੁਣ ਜਮਾ ਠੀਕ ਆ ਜੀ ਹੁਣ ਮਤਲਬ ਫੁੱਲ ਜ਼ੋਰ ਲਾਈਦਾ ਹਾਂ ਹਾਂ ਜੀ ਹਾਂ ਜੀ ਵਜਾ ਵਜਾ ਕਰਾ ਦਿੱਦੀ ਆ ਗੁਰੂ ਕਿਰਪਾ ਕਰਦਾ ਜੀ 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 ਬਹੁਤ ਬਹੁਤ ਧੰਨਵਾਦ ਜੀ ਸਾਹਿਬ ਜਿਹੜਾ ਡਾਕਟਰ ਦੀ ਜਿਹੜਾ ਇਹਨਾਂ ਨੂੰ ਹਨਾ ਉਹਦੇ ਨਾਲ ਹੋਰ ਹੈਗੇ ਜਿਹੜੇ ਬਵਾਸੀਰ ਦੇ ਬਾਪੂ ਜੀ ਤੁਹਾਡੇ ਵਰਗ ਜਿਹੜੇ ਮਰੀਜ਼ ਹੈਗੇ ਨੇ ਜਿਹੜੇ ਕਹਿੰਦੇ ਨੇ ਜੀ ਅਸੀਂ ਆਪਰੇਸ਼ਨ ਕਰਾ ਲਈ ਕੋਈ ਗੋਲੀਆਂ ਖਾਈ ਜਾਂਦਾ ਕੋਈ ਤੇਲ ਲਾਈ ਜਾਂਦਾ ਕੋਈ ਚੱਲੀ ਜਾਂਦਾ ਜੀ ਹਾਂਜੀ ਪਰ ਉਹਨਾਂ ਨੂੰ ਕੀ ਕਹੋਗੇ ਤੁਹਾਡਾ ਤਜਰਬਾ ਇੱਥੇ ਹਾਂ ਆਯੁਰਵੈਦਿਕ ਦਵਾਈ ਲਓ ਇੱਥੋਂ ਵਧੀਆ ਇਲਾਜ ਆ ਜਾਂਦਾ ਹੈ ਹਾਂਜੀ ਹਾਂਜੀ ਬਹੁਤ ਬਹੁਤ ਧੰਨਵਾਦ ਸਾਰੀ ਗੱਲਬਾਤ ਲਈ ਮਾਤਾ ਜੀ ਇੱਕ ਹੋਰ ਨੇ ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਦੇ ਹਾਂ ਸਤਿ ਸ਼ਕਾਲ ਮਾਤਾ ਜੀ ਸਤਿ ਸ਼ਕਾਲ ਜੀ ਕੀ ਨਾਂ ਹੈ ਤੁਹਾਡਾ ਮਨਜੀਪ ਕੌਰ ਅੱਛਾ ਕਿੱਥੋਂ ਆਏ ਹੋ ਅਸੀਂ ਖਰੜ ਤੋਂ ਆਏ ਅੱਛਾ ਖਰੜ ਤੋਂ ਆਏ ਕੀ ਪ੍ਰੋਬਲਮ ਲੈ ਕੇ ਆਏ ਹੋ ਮਾਤਾ ਜੀ ਮੇਰਾ ਬੇਟਾ ਦਰਦ ਹੁੰਦਾ ਹੁੰਦਾ ਸਾਰੀ ਹਰੇ ਸਰੀਰ ਚ ਮੇਰਾ ਦਰਦ ਹੁੰਦਾ ਸੀ ਪੱਸਲੀਆਂ ਵਿੱਚ ਹੱਡੀਆਂ ਵਿੱਚ ਮੇਰਾ ਬਹੁਤ ਦਿਨ ਪਹਿਲਾਂ ਐਕਸੀਡੈਂਟ ਹੋਇਆ ਵਾਸੇ 30 ਸਾਲ ਹੋ ਗਏ ਹੋਣੇ ਜਾਣ ਨੂੰ ਤਾਂ ਤੇ ਉਦੋਂ ਮੈਂ ਠੀਕ ਰਹਿੰਦੀ ਸੀ ਚਲੋ ਦਵਾਈਆਂ ਵੀ ਲਈ ਐਕਸਰੇ ਉਸ ਤਰਾਏ ਦਵਾਈਆਂ ਲਾ ਚੱਲਦਾ ਰਿਹਾ ਤੇ ਹੁਣ ਮੈਨੂੰ ਜਿ ਦਵਾਈ ਨਹੀਂ ਸੀ ਨਾ ਤੇ ਉਦੋਂ ਮਾਦਰਾ ਕੋਈ ਫਰਕ ਨਹੀਂ ਪਿਆ ਉਸ ਤੇ ਹਾਂ ਤੇ ਹੁਣ ਮੈਨੂੰ ਮੈਂ ਬਹੁਤ ਦਵਾਈਆਂ ਖਾਧੀਆਂ ਕੋਈ ਨਹੀਂ ਹੈ ਵੀ ਕੁਝ ਛੱਡਿਆ ਹੋਣਾ ਸਾਨੂੰ ਤੇ ਦੋ ਕੁ ਮਹੀਨੇ ਸਾਨੂੰ ਇਹਨਾਂ ਦਾ ਪਤਾ ਲੱਗਾ ਡਾਕਟਰ ਸਾਹਿਬ ਦਾ ਸਾਨੂੰ ਡੇਢ ਕੁ ਮਹੀਨਾ ਹੋਇਆ ਦਵਾਈ ਲੰਦੇ ਆ ਠੀਕ ਹੈ ਉਹਨੂੰ ਹੈਗਾ ਫਰਕ ਕਿੰਨਾ ਕਰਪੀਏ ਜੋ ਕਿੰਨਾ ਕੁ ਫਰਕ ਮੰਨਦੇ 20% 20% ਅੱਛਾ ਪ੍ਰੋਬਲਮ ਕਿਹੜੇ ਸਾਲ ਤੋਂ ਸ਼ੁਰੂ ਹੋਈ ਸੀ ਕਿੰਨੇ ਸਾਲ ਹੋ ਗਏ ਸੀ ਤੁਹਾਨੂੰ ਪ੍ਰੋਬਲਮ ਨਹੀਂ ਐਕਸੀਡੈਂਟ ਹੋਂ ਤਾਂ ਬਹੁਤ ਧੇਰ ਹੋ ਗਏ ਸੀਗੇ ਬਹੁਤ ਜ਼ਿਆਦਾ ਲੱਗਦਾ ਵੀ 15 ਸਾਲ ਤਾਂ ਹੋ ਗਏ 15 ਸਾਲ ਤਾਂ ਹੋ ਗਏ ਨਾਲ ਤੁਹਾਡੇ ਨਾਲ ਤੁਹਾਡੇ ਨਾਲ ਵੱਤ ਫਿਰ ਤੁਹਾਡੇ ਘਰਦਿਆਂ ਨੂੰ ਪਤਾ ਨਹੀਂ ਮਤਲਬ 15 ਸਾਲ ਤੋਂ ਅਸੀਂ ਦਵਾਈ ਦਵਾਈ ਦਵਾ ਤੇ ਰਹਿਣਾ ਫਿਰ ਅਸੀਂ ਕਿੱਥੇ ਕਿੱਥੇ ਦਵਾਈ ਹਾਂਜੀ ਪੀਜੀ ਨਾਮ ਤਾਂ ਚਲੋ ਕਿਸੇ ਦੇ ਨਾਮ ਲਿਓ ਪੀਜੀ ਜੀ ਤੋਂ ਵੀ ਦਵਾਈ ਦਵਾਈ ਆ ਖਰੜ ਤੋਂ ਵੀ ਚੱਲਦੀ ਰਹੀ ਜੇ ਪਹਿਲਾਂ ਰੋਪੜ ਰਹਿੰਦੇ ਸੀ ਕਿਉਂ ਪਿੰਡ ਸਾਡਾ ਕਮਾਲਪੁਰ ਸੀ ਅੱਛਾ ਜੀ ਤੇ ਅਸੀਂ ਰੋਪੜ ਨੂੰ ਬਿਲੋਂਗ ਕਰਦੇ ਸੀ ਤੇ ਰੋਪੜ ਤੋਂ ਵੀ ਕਾਫੀ ਦਵਾਈ ਫਿਰ ਅਸੀਂ ਮਤਲਬ ਇੱਕ ਹੋਮੋਪੈਥਿਕ ਦਾ ਡਾਕਟਰ ਸੀ ਸਾਡੇ ਨੀਅਰ ਤੇ ਉਹਨਾਂ ਤੋਂ ਵੀ ਕਾਫੀ ਦੇਰ ਮਤਲਬ ਦਵਾਈ ਖਾਂਦੇ ਰਹੇ ਉੱਥੋਂ ਵੀ ਕੋਈ ਖਾਸ ਫਰਕ ਨਹੀਂ ਪਿਆ ਤੇ ਫਿਰ ਹੁਣ ਅਸੀਂ ਕਾਫੀ ਦੇਰ ਮਤਲਬ ਮਹੀਨੇ 2 ਮਹੀਨਾ ਸਿਵਲ ਹਸਪਤਾਲ ਤੋਂ ਵੀ ਕਾਫੀ ਚਿਰ ਟਰੀਟਮੈਂਟ ਚੱਲਿਆ ਤੇ ਹੁਣ ਮਤਲਬ ਸਾਨੂੰ ਮਹੀਨਾ ਡੇਢ ਮਹੀਨਾ ਹੋਇਆ ਸੀ ਇੱਥੋਂ ਪਤਾ ਲੱਗਿਆ ਸੀ ਕਿਸੇ ਪਰਸਨ ਤੋਂ ਤੇ ਉੱਥੇ ਗੱਲ ਚੱਲੀ ਤਾਂ ਫਿਰ ਮੈਂ ਉਸ ਦਿਨ ਤੋਂ ਅਸੀਂ ਵੈਰਾ ਜੀ ਇੱਥੋਂ ਦਵਾਈ ਕਰ ਰਹੇ ਹਾਂ ਹੁਣ ਮਤਲਬ ਕਾਫੀ ਅਸੀਂ ਰਿਲੀਫ ਮਹਿਸੂਸ ਕਰਦੇ ਹਾਂ ਅੱਛਾ ਹੁਣ ਉਹ ਤੁਸੀਂ ਤਾਂ ਫਿਰ ਉਹ ਚੱਕ ਕੇ ਪੇਨ ਕਿਲਰ ਖਾਈ ਜਾਂਦੇ ਹੋਵੋਗੇ ਕਰੋ ਹਾਂਜੀ ਉਹ ਤਾਂ ਹੁਣ ਖਾਣੀਆਂ ਹੀ ਪੈਂਦੀਆਂ ਜਦ ਦਰਦ ਬਹੁਤ ਜ਼ਿਆਦਾ ਹੁੰਦਾ ਤੇ ਲੱਤਾਂ 'ਚ ਦਰਦ ਬਹੁਤ ਜ਼ਿਆਦਾ ਜਿੱਦਾਂ ਮਰਿਆ ਵਾ ਡੰਗਰ ਅੱਜ ਮਰਿਆ ਡੰਗਰ ਲੱਤਾਂ 'ਵਾਂ ਉਹ ਚੱਕ ਲਈ ਨਹੀਂ ਜੀ ਇੰਨੀ ਜ਼ਿਆਦਾ ਦਰਦ ਹਾਂਜੀ ਹਾਂਜੀ ਸਾਇ ਸਾਇ ਰਾਤ ਨੀਂਦ ਨਹੀਂ ਜਾਂਦੀ ਕਿਤੇ 3:30 ਵਜੇ ਤੋਂ ਬਾਅਦ ਕਿਤੇ ਜਾ ਕੇ ਮਾੜੀ ਮੋਟੀ ਅੱਖ ਲੱਗਣੀ ਉਹ ਟਾਈਮ ਮਾਰਨਿੰਗ ਹੋ ਜਾਂਦਾ ਉੱਠ ਦਾ ਟਾਈਮ ਹੋ ਜਾਂਦਾ ਤਾਂ ਫਿਰ ਇਹਨਾਂ ਨੂੰ ਤੰਗ ਕਰਦੇ ਹੋਵੋਗੇ ਹਾਂ ਤਾਂ ਕਰਨਾ ਹੀ ਪੈਂਦਾ ਜੀ ਹੁਣ ਹੁਣ ਠੀਕ ਹੁਣ ਠੀਕ ਸੌਂਦੇ ਨੇ ਨੀਂਦ ਠੀਕ ਹੋ ਗਈ ਕਾਫੀ ਮਹਿਸੂਸ ਰੀਲੀਫ ਹੈ ਨੀਂਦ ਠੀਕ ਹੋ ਗਈ ਜਿਹੜੀ ਕਹਿੰਦੇ ਸੀ ਜੀ ਹਾਂ ਜੀ ਹਾਂ ਹੁਣ ਕਹਿੰਦੇ ਸੀ ਤਾਂ ਲੱਤਾਂ ਮਾਰਦੇ ਸੀ ਜਿਵੇਂ ਆ ਤਾਂ ਮਰੇ ਡੰਗਰ ਲੱਤਾਂ ਮਾਰਦੇ ਹੁਣ ਬਹੁਤ ਫਰਕ ਆ ਜੀ ਬਹੁਤ ਫਰਕ ਆ ਬਹੁਤ ਫਰਕ ਆ ਅੱਛਾ ਲੋਕਾਂ ਨੂੰ ਕੀ ਕਹੋਗੇ ਸਾਰੀ ਦੁਨੀਆ 'ਚ ਇਸ ਵੇਲੇ ਤੁਹਾਨੂੰ ਦੇਖ ਰਹੇ ਆਯੁਰਵੈਦਿਕ ਨੂੰ ਹੀ ਪ੍ਰੇਫਰ ਕਰਦੇ ਕਿਉਂਕਿ ਮਤਲਬ ਜਿਹੜੇ ਆਮ ਮਤਲਬ ਦਵਾਈਆਂ ਨਾਲੋਂ ਤੁਸੀਂ ਆਯੁਰਵੈਦਿਕ ਯੂਜ਼ ਕਰੋ ਵੀ ਆਉਣ ਵਾਲੇ ਸਮੇਂ 'ਚ ਆਯੁਰਵੈਦਿਕ ਦਾ ਹੀ ਜਮਾਨਾ ਮਤਲਬ ਲੋ ਮਾਤਾ ਜੀ ਨੂੰ ਵੀ ਬੜਾ ਰਿਲੀਫ ਆਇਆ ਇੱਕ ਹੋਰ ਅਸੀਂ ਜਿਹੜੇ ਅਨੰਦਪੁਰ ਸਾਹਿਬ ਵਾਲੇ ਮਾਤਾ ਜੀ ਉਹਨਾਂ ਨਾਲ ਵੀ ਤੁਹਾਡੀ ਗੱਲਬਾਤ ਕਰਾਈ ਸੀ ਇੱਕ ਹੋਰ ਸਾਡੇ ਨਾਲ ਸਚਕਾਲ ਜੀ ਕੀ ਨਾਂ ਹੈ ਤੁਹਾਡਾ ਰਾਜਵਿੰਦਰਪੁਰ ਜੀ ਕਿੱਥੋਂ ਆਏ ਹੋ ਬਹੁਤ ਮਾਨਸਾ ਚਲੇ ਤੂੰ ਜੀ ਅੱਛਾ ਮਾਨਸਾ ਤੋਂ ਕੀ ਪ੍ਰੋਬਲਮ ਲੈ ਕੇ ਆਏ ਪੈ ਜੀ ਲੀਵਰ ਦੀ ਤਕਲੀਫ ਸੀ ਥੋੜੀ ਹੋਰ ਬਿਮਾਰੀਆਂ ਸੀ ਜੀ ਅੱਛਾ ਲੀਵਰ ਦੀ ਤਕਲੀਫ ਸੀ ਤੁਹਾਨੂੰ ਕਿੰਨੀ ਕੀ ਤਕਲੀਫ ਸੀ ਬਹੁਤ ਜ਼ਿਆਦਾ ਸੀ ਜੀ ਕੀ ਹੁੰਦਾ ਸੀ ਗਰਮੈਸ ਸੀ ਲੀਵਰ ਚ ਲੀਵਰ ਫੈਂਟੀ ਹੋ ਰਿਹਾ ਸੀ ਖੁਸ਼ਕੀ ਆ ਰਹੀ ਸੀ ਉਹਦੇ ਹਾਂ ਜੀ ਜੀ ਤੇ ਕਿੰਨੇ ਟਾਈਮ ਦੀ ਪ੍ਰੋਬਲਮ ਸੀ ਤੁਹਾਨੂੰ ਮੈਨੂੰ 2-3 ਸਾਲ ਹੋ ਗਏ ਸੀ ਜੀ 2-3 ਸਾਲ ਦਿਖਾਇਆ ਕਰੇ ਨੇ ਕਿਤੇ ਦਿਖਾਏ ਸੀ ਜੀ ਆਰਾਮ ਨਹੀਂ ਆਇਆ ਸੀ ਅੱਛਾ ਤੇ ਮਤਲਬ ਫਿਰ ਡਾਕਟਰ ਸਾਹਿਬ ਨੇ ਕੀ ਤੁਹਾਡੀ ਨਬਜ਼ ਦੇਖ ਕੇ ਫੜਿਆ ਸੀ ਤੁਹਾਡੀ ਬਿਮਾਰੀ ਨਬਜ਼ ਫੜੀ ਸੀ ਕੋਈ ਰਿਪੋਰਟਰ ਪੁੱਟ ਨਹੀਂ ਦੇਖੀ ਨਹੀਂ ਜੀ ਨਬਜ਼ ਫੜੀ ਅੱਛਾ ਤੇ ਫਿਰ ਹੁਣ ਕਿੰਨਾ ਕੁ ਤੁਸੀਂ ਮੰਨਦੇ ਹੋ ਵੀ ਇਹ ਰੁਪਏ 'ਚ ਕਿੰਨਾ ਫਰਕ ਹੈ ਤੁਹਾਨੂੰ ਹੁਣ ਬਹੁਤ ਜ਼ਿਆਦਾ ਫਰਕ ਹੈ ਮੈਨੂੰ 8-9 ਮਹੀਨੇ ਹੋ ਗਏ ਦਵਾਈ ਖਾਂਦੇ ਨੂੰ ਜੀ ਅੱਛਾ ਹਾਂ ਜੀ ਫਰਕ ਹੈ ਜੀ ਜੀ ਸੋ ਬਹੁਤ-ਬਹੁਤ ਸ਼ੁਕਰੀਆ ਆਪਣਾ ਤਜਰਬਾ ਸਾਂਝਾ ਕਰਨ ਵਾਸਤੇ ਤਸਵੀਰਾਂ ਨੇ ਜਿਹੜੀਆਂ ਤੁਹਾਨੂੰ ਅਸੀਂ ਦਿਖਾ ਰਹੇ ਇੱਕ ਸਾਡੇ ਨਾਲ ਹੋਰ ਸਤਿ ਸ਼੍ਰੀ ਅਕਾਲ ਭਾਈ ਜੀ ਸਤਿ ਸ਼੍ਰੀ ਅਕਾਲ ਫਰੂਕੀ ਸਾਹਿਬ ਤੇ ਲੋਕ ਤੇ ਹਸਪਤਾਲਾਂ ਚ ਜਾ ਕੇ ਚਿਹਰੇ ਮੁਰਝਾਏ ਹੁੰਦੇ ਨੇ ਤੁਹਾਡਾ ਚਿਹਰਾ ਖਿੜਿਆ ਪਿਆ ਚਲੋ ਪ੍ਰਮਾਤਮਾ ਹੀ ਚਿਹਰਾ ਤੁਹਾਡਾ ਖਿੜਿਆ ਰੱਖੇ ਬਹੁਤ ਬਹੁਤ ਸ਼ੁਕਰ ਹੈ ਜੀ ਰੱਬ ਦਾ ਜਿੰਨਾਂ ਨੇ ਸਾਨੂੰ ਇਹਨਾਂ ਰੱਬ ਵਰਗੇ ਡਾਕਟਰਾਂ ਨਾਲ ਮਿਲਾਬ ਕਰਾਇਆ ਕਿਉਂਕਿ ਅਸੀਂ ਅੰਮ੍ਰਿਤਸਰ ਝੰਡਿਆਲਾ ਗੁਰੂ ਤੋਂ ਆਏ ਆ ਅੰਮ੍ਰਿਤਸਰ ਤੋਂ ਆਏ ਕਿੰਨੇ ਵਜੇ ਚਲੇ ਸੀ ਇਸ ਵੇਰੇ ਇਸ ਵੇਰੇ 7:00 ਵਜੇ ਚਲੇ ਸੀ 7:00 ਵਜੇ ਚਲੇ ਸੀ ਅੱਛਾ ਤੇ ਕੀ ਪ੍ਰੋਬਲਮ ਸੀ ਭਾਈ ਜੀ ਪ੍ਰੋਬਲਮ ਮੈਨੂੰ ਜੀ 2005 5 ਸਾਲ ਹੋ ਗਏ ਹੁਣ ਤੇ ਮਤਲਬ 2000 ਲਾਕਡਾਊਨ ਤੋਂ ਬਾਅਦ ਠੀਕ ਹੈ ਮੈਨੂੰ ਲੀਵਰ ਦੀ ਪ੍ਰੋਬਲਮ ਆ ਗਈ ਲੀਵਰ ਦੇ ਫੂਡ ਪਾਈਪ ਹੁੰਦੇ ਨੇ ਉਹਦੇ ਵਿੱਚ ਮਾਸ ਦਾ ਟੁਕੜਾ ਸੀ ਅੱਛਾ ਤੇ ਮੇਰੇ ਕੋ ਖਾਦਾ ਪੀਤਾ ਕੁਝ ਹਜਮ ਨਹੀਂ ਸੀ ਹੁੰਦਾ ਅੱਛਾ ਤੇ ਉਹਦੇ ਕਰਕੇ ਮੈਨੂੰ ਆਪਣਾ ਪੀਲੀਆ ਦੀ ਪ੍ਰੋਬਲਮ ਹੋ ਗਈ ਅੱਛਾ ਪੀਲੀਆ ਮੈਂ ਕਾਫੀ ਲਾਜ ਕਰਾਇਆ ਅਮਰ ਸਾਹਿਬ ਤੁਹਾਨੂੰ ਦੇਖ ਕੇ ਹੁਣ ਤਾਂ ਕੋਈ ਕਹਿ ਨਹੀਂ ਸਕਦਾ ਵੀ ਤੁਹਾਨੂੰ ਪੀਲੀਆ ਹੁਣ ਤਾਂ ਕੋ ਉਹ ਤੁਹਾਨੂੰ ਲਾਲੀਆ ਮੈਂ ਡਾਕਟਰ ਸਾਹਿਬ ਕੋਲ ਆਇਆ ਉਦੋਂ ਪੀਲੀਆ 7 ਪੁਆਇੰਟ ਸੀ ਮੇਰਾ ਘਟਦਾ ਹੀ ਨਹੀਂ ਸੀ ਤੇ ਉਸ ਤੋਂ ਬਾਅਦ ਇਹਨਾਂ ਨੇ ਮੈਨੂੰ ਆਖਿਆ ਵੀ 3 ਮਹੀਨੇ ਦਵਾਈ ਖਾਣੀ ਪੈਣੀ ਠੀਕ ਹੈ ਇਹਨਾਂ ਨੇ ਮੇਰੇ ਸਾਹ ਨੂੰ 15 ਕਿ ਦਿਨਾਂ ਦੇ ਵਿੱਚ ਮੈਨੂੰ ਫਰਕ ਪੈ ਗਿਆ ਤੇ 3 ਮਹੀਨੇ ਛੱਡ ਕੇ ਮੈਂ ਆਪਣੇ ਵੱਲੋਂ 4 ਮਹੀਨੇ ਖਾਧੀ ਦਵਾਈ ਅੱਛਾ ਤੇ ਹੁਣ ਤਾਂ ਵੈਸੇ ਮੈਂ ਖੁਸ਼ੀ ਨਾਲ ਹੀ ਹਾਂ ਅੱਜ ਮੈਂ ਆਪਣੇ ਪੰਜ ਜਨ ਲੈ ਕੇ ਆਇਆ ਤੇ ਹੋਰ ਵੀ ਪੇਸ਼ੈਂਟ ਕੰਜ ਨੂੰ ਕੀ ਪ੍ਰੋਬਲਮ ਉਹਨਾਂ ਨੂੰ ਥੋੜੀ ਸਾਹ ਦੀ ਪ੍ਰੋਬਲਮ ਦੱਸੀ ਜਾਂਦੇ ਨੇ ਹਾਂਜੀ ਹਾਂਜੀ ਅਲਰਜੀ ਹੋ ਜਾਂਦੀ ਪਰ ਮੈਂ ਇੱਕ ਗੱਲ ਸ਼ਰਤ ਲਾ ਕੇ ਕਹਿ ਸਕਦਾ ਵੀ ਜਿਹੜਾ ਬੰਦਾ ਇਸ ਵੇਲੇ ਤੁਹਾਨੂੰ ਦੇਖ ਰਿਹਾ ਔਰ ਇਹ ਕਹਿ ਰਹੇ ਵੀ ਤੁਹਾਨੂੰ ਕਿਸੇ ਵੇਲੇ ਪੀ ਲਿਆ ਸੀ ਮੰਨ ਨਹੀਂ ਸਕਦੇ ਸੀ ਮੇਰਾ ਰੰਗ ਇਸ ਤਰ੍ਹਾਂ ਹੋ ਗਿਆ ਸੀ ਬਿਲਕੁਲ ਬਲੈਕ ਜਿੱਦ ਮੈਨੂੰ ਰਿਸ਼ਤੇਦਾਰ ਵੀ ਕਹਿਣ ਲੱਗੇ ਵੀ ਤੂੰ ਕੋਈ ਨਸ਼ਾ ਕਰਦਾ ਵਾ ਤੇ ਮੈਂ ਅਜੇ ਤੱਕ ਕਦੀ ਅੰਡੇ ਦਾ ਸਵਾਦ ਨਹੀਂ ਦੇਖਿਆ ਹੈਗਾ ਹਾਂਜੀ ਤੇ ਇੰਨਾ ਕਿ ਮੇਰਾ ਬੁਰਾ ਹਾਲ ਸੀ ਮਤਲਬ ਫਿਰ ਇੱਥੇ ਚਿਹਰੇ ਤੇ ਲਾਲੇ ਵੀ ਝੜਨ ਲੱਗ ਗੀਆਂ ਮੈਂ ਇਹਨਾਂ ਨੇ ਕਮਾਲ ਹੀ ਕਰਤੀ ਅਸੀਂ ਹਾਂਜੀ ਹਾਂਜੀ ਬਹੁਤ ਬਹੁਤ ਸ਼ੁਕਰੀਆ ਚਲੋ ਇਹਨਾਂ ਦੇ ਘਰ ਦੇ ਵੀ ਸਾਡੇ ਨਾਲ ਹੈ ਸੱਚ ਕਾਲ ਜੀ ਸਸਕਲਾ ਸਸਕ ਹੁਣ ਠੀਕ ਹੈ ਜੀ ਸਿਸਟਮ ਸਾਰਾ ਬਿਲਕੁਲ ਠੀਕ ਹੈ ਜੀ ਬੜੀ ਟੈਨਸ਼ਨ ਹੋ ਜਾਂਦੀ ਹੈ ਬੰਦਾ ਬਿਮਾਰ ਹੋ ਜਾਏ ਜਦਾ ਡਾਕਟਰਾਂ ਦੇ ਕੈਂਸਰ ਤੱਕ ਸ਼ੋਅ ਕਰ ਦਿੱਤੀ ਫੇ ਕੈਂਸਰ ਦੀ ਉਹ ਗਿਲਟੀ ਜਿਹੜੀ ਨਾ ਅੰਦਰ ਕੈਂਸਰ ਦੀ ਹੈ ਗਿਲਟੀ ਅੱਛਾ ਹਾਂਜੀ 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 ਤੇ ਫਿਰ ਉਹ ਹੁਣ ਤੁਸੀਂ ਟੈਸਟ ਵਗੈਰਾ ਕਰਾਇਆ ਸਾਰੀ ਖਤਮ ਹੋ ਬਿਲਕੁਲ ਕਲੀਅਰ ਇੱਕਦਮ ਕਲੀਅਰ ਹੋ ਗਈ ਹਾਂਜੀ ਹਾਂਜੀ ਕਾਫੀ ਦੇਰ 4 ਸਾਲ ਹੋ ਗਏ ਬਿਲਕੁਲ ਠੀਕ ਹੈ ਗਈ ਹੈ ਅੱਛਾ ਹਾਂਜੀ ਹਾਂਜੀ ਦੇ ਲੈ ਕੇ ਆਉਂਦੇ ਜਦੋਂ ਵੀ ਹੁੰਦੇ ਕਪ ਕਰਵਾਉਣ ਆ ਜਾਈਦਾ ਵਾ ਐਦਾ ਕਦੀ ਕਦੀ ਹਾਂਜੀ ਜੀ ਜਿਹੜਾ ਕਹਿੰਦੇ ਸੀ ਜਿਹੜਾ ਮਾਸ ਦਾ ਟੁਕੜਾ ਹੈਗਾ ਉਹ ਉਹ ਕਲੀਅਰ ਹੋ ਗਿਆ ਉਹ ਸਾਰਾ ਕਲੀਅਰ ਹੋ ਗਿਆ ਜੀ ਕੋਈ ਆਪਰੇਸ਼ਨ ਨਹੀਂ ਡਾਕਟਰ ਨੇ ਤੇ ਸਾਨੂੰ ਕੋ ਕਹਿਆ ਵੀ 1.5 ਲੱਖ ਰੁਪਏ ਜਮ੍ਹਾਂ ਕਰਾਓ ਅਮਰਸਰ ਦੇ ਡਾਕਟਰ ਸੀ ਨਾ ਨਾ ਨਹੀਂ ਲੈਣਾ ਤੇ ਮਤਲਬ ਤੁਸੀਂ ਜਮ੍ਹਾਂ ਕਰਾਓ ਤੇ ਐਡਮਿਟ ਮਤਲਬ ਹੋ ਜੋ ਤੇ ਇਹ ਤੇ ਡਰ ਗਏ ਰੋਣ ਲੱਗੇ ਤੇ ਨਾਲ ਮੇਰਾ ਸੰਦੇ ਸਾਹਿਬ ਸੀ ਤੇ ਮੈਂ ਖੁਦ ਡਾਕਟਰ ਡੈਂਟਲ ਇਹ ਕਰਕੇ ਤੁਹਾਨੂੰ ਪਤਾ ਵੀ ਡਾਕਟਰ ਹੌਸਲਾ ਨਹੀਂ ਛੱਡਣ ਵਾਲੇ ਮੈਂ ਨਹੀਂ ਤੁਸੀਂ ਕੋਈ ਗੱਲ ਨਹੀਂ ਅਸੀਂ ਕਰਾ ਲਾਂਗੇ ਆਪੇ ਇਲਾਜ ਫਿਰ ਮੈਂ ਆਪ ਜੀ ਦੀਆਂ ਵੀਡੀਓ ਵੇਖ ਕੇ ਤੇ ਇਹਨਾਂ ਨਾਲ ਸੰਪਰਕ ਕੀਤਾ ਤੇ ਆਪਾਂ ਪੰਗੋ ਸਾਹਿਬ ਕੋ ਜਾਈਗੇ ਉਸ ਤੋਂ ਬਾਅਦ ਫਿਰ ਆਪਾਂ ਇਹਨਾਂ ਕੋ ਦਵਾਈ ਲਈ ਤੇ ਉਹ ਜਦੋਂ 15 ਦਿਨਾਂ ਦੇ ਫਰਕ ਪੈ ਗਿਆ ਫਿਰ ਸਾਰੀ ਜਦੋਂ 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 ਤੁਹਾਡੇ 4-5 ਸਾਲ ਤੁਸੀਂ ਕਹਿ ਰਹੇ ਵੀ ਇਹ ਪ੍ਰੋਬਲਮ ਹੋ ਗਈ ਸੀ ਤੁਹਾਨੂੰ 2020 ਤੋਂ ਬਾਅਦ ਤੇ ਜਦੋਂ ਪਹਿਲੇ ਦਿਨ ਤੁਹਾਨੂੰ ਪ੍ਰੋਬਲਮ ਠੀਕ ਲੱਗਿਆ ਆਪਣਾ ਆਪ ਸਰੀਰ ਪਹਿਲੇ ਦਿਨ ਕੀ ਸਿੰਟਮ ਆਇਆ ਸੀ ਮਤਲਬ ਕੀ ਲੱਗਿਆ ਪਹਿਲੇ ਦਿਨ ਜਦੋਂ ਤੁਹਾਨੂੰ ਲੱਗਿਆ ਵੀ ਯਾਰ ਇਹਦੀ ਸਾਲਾ ਬੰਦੇ ਨੂੰ ਪਤਾ ਹੀ ਨਹੀਂ ਲੱਗਦਾ ਵੀ ਹੁਣ ਤਾਂ ਮੈਂ ਠੀਕ ਹਾਂ ਹਾਂਜੀ ਮਤਲਬ ਜਦੋਂ ਪੀਲੀਆਂ ਘਟਣਾ ਸ਼ੁਰੂ ਹੋ ਗਿਆ ਜਿਉਂ-ਜਿਉਂ ਘਟਦਾ ਗਿਆ ਹਾਂਜੀ ਮੇਰੇ ਕਹ ਲੋ ਵੀ ਖਾਣਾ ਪੀਣਾ ਮੇਰਾ ਸਾਰਾ ਡਾਕਟਰ ਨਾ ਪਰਹੇਜ਼ ਕਰਦਾ ਸੀ ਇਹਨਾਂ ਨੇ ਕਿਹਾ ਤੁਸੀਂ ਜੋ ਮਰਜ਼ੀ ਖਾਓ ਅੱਛਾ ਮੈਨੂੰ ਇਤੋਂ ਹੀ ਪਤਾ ਲੱਗ ਗਿਆ ਵੀ ਜਦ ਮੈਂ ਦੁੱਧ ਕਿਉ ਖਾਣ ਵਾਲਾ ਬੰਦਾ ਘਰ ਦਾ ਸਾਰਾ ਕੁਝ ਮੇਰਾ ਉਹੀ ਬੰਦ ਕਰਤਾ ਹੋਰ ਮੈਂ ਅੰਡਾ ਮਿਰਚ ਸ਼ਰਾਬ ਤੇ ਵੈਸੇ ਨਹੀਂ ਖਾਂਦਾ ਸੀ ਠੀਕ ਹੈ ਤੇ ਮੈਂ ਹੈ ਵੀ ਆਪਣੇ ਵਰਗਾ ਦਾ ਬੰਦਾ ਵੈਸੇ ਅੱਧਾ ਰਹਿ ਜਾਂਦਾ ਜੀ ਇਹਨਾਂ ਨੇ ਕਿਹਾ ਤਾਂ ਨਾ ਜੋ ਮਰਜ਼ੀ ਖਾਓ ਤੇ ਆਪਾਂ ਉਹ ਖਾਣਾ ਸ਼ੁਰੂ ਕਰਤਾ ਤੇ ਅੱਧਾ ਦੇ ਉਦੋਂ ਸਹੀ ਹੋ ਗਿਆ ਅੱਧਾ ਤਾਂ ਬੰਦਾ ਅੱਧਾ ਤਾਂ ਬਿਮਾਰ ਉਦੋਂ ਹੀ ਹੋ ਜਾਂਦਾ ਨਾ ਜੇ ਰੋਟੀ ਦੇ ਉੱਤੇ ਦੇਸੀ ਘੀਣੀ ਹੁੰਦਾ ਬੱਸ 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 ਹਾਂਜੀ जी, जी। जी। अच्छा बहन जी फिर ਤੁਹਾਡੇ ਜਿਹੜੀ ਮਤਲਬ ਜਲਰੀ ਹੈਗੀ ਹੈ ਬਹੁਤ ਸਾਰੀਆਂ ਚੀਜ਼ਾਂ ਤੁਸੀਂ ਦੇਖੀਆਂ ਬਹੁਤ ਡਰਾਉਣਾ ਦੌਰ ਵੀ ਆਇਆ ਓਬਵੀਅਸਲੀ ਗੱਲ ਹੈ ਕੋਈ ਵੀ ਪਰਿਵਾਰ ਤੁਹਾਡੀ ਥਾਂ ਤੇ ਕੋਈ ਹੋਰ ਵੀ ਪਰਮਾਤਮਾ ਨਾ ਕਰੇ ਕਦੇ ਕੋਈ ਹੋਵੇ ਤੇ ਉਹ ਵੀ ਡਰ ਜਾਂਦਾ ਤੇ ਫਿਰ ਹੌਸਲਾ ਕਿਵੇਂ ਬਣਾਈ ਰੱਖਿਆ بڑے ਹੌਸਲੇ ਵਾਲੇ ਨੇ ਤੁਹਾਡੇ ਘਰ ਦੇ ਹੌਸਲਾ ਬਸ ਜੀ ਸਤ ਗੁਰਦੇ ਲਾਡ ਲੱਗੇ ਆ ਹੌਸਲਾ ਗੁਰੂ ਦਾ ਹੀ ਆ ਜੀ ਹਾਂਜੀ ਹਾਂਜੀ ਬਾਕੀ ਡਾਕਟਰ ਸਾਹਿਬ ਨੇ ਸਾਨੂੰ ਕੋਈ ਡਰਾਇਆ ਨਹੀਂ ਇਹਨਾਂ ਨੇ ਬਹੁਤ ਹੌਸਲਾ ਦਿੱਤਾ ਕੋਈ ਨਹੀਂ ਤੁਸੀਂ ਮੈਡੀਸਨ ਖਾਓ ਤੇ ਡਰਨ ਵਾਲੀ ਨਹੀਂ ਕੋਈ ਗੱਲ ਆ ਗਈ ਕਲੀਅਰ ਹੋ ਜੂ ਬਿਲਕੁਲ ਜੀ ਹਾਂਜੀ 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 ਤੇ ਫਿਰ ਦਵਾਈ ਦੇ ਨਾਲ ਪਰਹੇਜ਼ ਬਹੁਤ ਜਿੱਦਾਂ ਜਿੱਦਾਂ ਆਪ ਡਾਕਟਰ ਨੇ ਪਰਹੇਜ਼ ਦਾ ਇਹਨਾਂ ਨੂੰ ਪਤਾ ਹੈ ਹਾਂਜੀ ਪਰਹੇਜ਼ ਜੋ ਦੱਸਿਆ ਡਾਕਟਰ ਨੇ ਉਸ ਮੁਤਾਬਕ ਕੀਤਾ ਤੇ ਉਹਦੇ ਨਾਲ ਹੀ ਬਸ ਹੌਲੀ ਹੌਲੀ ਠੀਕ ਹੁੰਦੇ ਕਿ ਪੀਲੀਆ ਠੀਕ ਹੋ ਗਿਆ ਫਿਰ ਇੱਕ ਅਸ ਦੀ ਜਗ ਪੀ ਕਿ ਜੇ ਪੀਲੀਆ ਵਰਕ ਕੋ ਠੀਕ ਹੋ ਗਿਆ ਤਾਂ ਬਾਕੀ ਵੀ ਆਪਾਂ ਪ੍ਰੋਬਲਮ ਠੀਕ ਹੋ ਜਾਊਗੀ। ਇਹਨਾਂ ਨੇ ਸਾਡਾ ਮੈਦਾ, ਠੀਕ ਹੈ। ਖੰਡ ਤੇ ਚਟਾ ਨਮਕ ਇਹ ਬੰਦ ਕੀਤੀਆਂ ਤਿੰਨ ਚੀਜ਼ਾਂ। ਠੀਕ ਹੈ। ਤੇ ਉਹ ਅਸੀਂ ਘਰ 'ਚ ਬਾੜੀਆਂ ਬੰਦ ਕਰਦੇ ਹਾਂ। ਖੰਡ ਦੀ ਥਾਂ ਸ਼ੱਕਰ ਚੱਲਦੀ ਆ। ਠੀਕ ਹੈ। ਤੇ ਮੈਦਾ ਤੇ ਵਹੇ ਨਹੀਂ ਮਾਰਦੇ ਘਰ ਦੇ ਪਕੌੜੇ ਪੂਰੇ ਕੱਢ ਲੈਂਦੇ। ਹਾਂਜੀ। ਜੀ ਜੀ। ਤੇ ਚਲੋ। ਅੱਛਾ ਲੋਕਾਂ ਨੂੰ ਕੀ ਕਹੋਗੇ ਭੰਜ ਜਿਹੜੇ ਇਸ ਵੇਲੇ ਤੁਹਾਨੂੰ ਸਾਰੀ ਦੁਨੀਆ ਇਸ ਵੇਲੇ ਜਿਵੇਂ ਤੁਸੀਂ ਕਿਸੇ ਦੀ ਵੀਡੀਓ ਦੇਖੀ ਹੋਣੀ ਹੈ ਤੇ ਇਸ ਤਰੀਕੇ ਨਾਲ ਹੁਣ ਤੁਹਾਨੂੰ ਲੋਕ ਦੇਖ ਰਹੇ ਨੇ ਉਹਨਾਂ ਨੂੰ ਕੀ ਕਹੋਗੇ? वैसे ही मैसेज आके भी डॉक्टर बहुत सयानी हैगी है ਤੇ ਆਪਾਂ অ্যালোਪੈਥੀ ਨੂੰ ਛੱਡ ਕੇ ਤੇ ਇਧਰ ਵੱਲ ਥੋੜਾ ਜਿਹਾ ਜਾਣਕਾਰੀ ਹੈ ਕਿਉਂਕਿ ਇੱਥੇ ਆਉਣ ਦੇ ਨਾਲ ਸਾਨੂੰ ਇਹ ਵੀ ਇੱਕ ਤੇ ਸਾਡੀ ਜੋ ਬਿਮਾਰੀ ਉਹ ਜੜੋਂ ਖਤਮ ਹੋ ਜਾਂਦੀ ਹੈ ਦੁਬਾਰਾ ਬਿਮਾਰੀ ਉਹ ਸਾਨੂੰ ਨਹੀਂ ਆਉਂਦੀ ਤੇ ਬਾਕੀ ਇਹ ਆ ਵੀ ਬਹੁਤ ਵਧੀਆ ਡਾਕਟਰ ਨਾਈਸ ਹੈ ਬਹੁਤ ਕੇਅਰ ਕਰਦੇ ਆ ਬਹੁਤ ਵਧੀਆ ਸੁਭਾਅ ਡਾਕਟਰ ਸਾਹਿਬ ਦਾ ਹਾਂਜੀ ਹਾਂਜੀ ਸਾਰੀ ਫੈਮਿਲੀ ਸਾਡੀ ਇੱਥੇ ਹੀ ਹੁਣ ਮੈਡੀਸਨ ਲੈਣ ਆਉਂਦੀ ਹੈ ਹਾਂ ਜੀ ਬਹੁਤ ਬਹੁਤ ਧੰਨਵਾਦ ਬਹੁਤ ਬਹੁਤ ਸ਼ੁਕਰੀਆ ਜੀ ਬਹੁਤ ਬਹੁਤ ਧੰਨਵਾਦ ਸਾਰਾ ਤੁਹਾਡਾ ਬਹੁਤ ਬਹੁਤ ਧੰਨਵਾਦ ਸੋ ਦੇਖੋ ਕਿਸ ਤਰੀਕੇ ਨਾਲ ਪਹਿਲਾ ਇਸ ਪਰਿਵਾਰ ਨੂੰ ਡਾਕਟਰਾਂ ਵੱਲੋਂ ਡਰਾਇਆ ਗਿਆ ਉਸ ਤੋਂ ਬਾਅਦ ਉਹਨਾਂ ਨੇ ਜਦੋਂ ਕੁਦਰਤ ਦਾ ਲੜਫੜਿਆ ਤਾਂ ਚਾਰ ਪੰਜ ਸਾਲ ਪੁਰਾਣੀ ਜਿਹੜੀ ਪ੍ਰੋਬਲਮ ਸੀ ਉਹਨਾਂ ਦੀ ਕਿਵੇਂ ਜਿਹੜੀ ਲਗਾਤਾਰ ਘਟਣੀ ਸ਼ੁਰੂ ਹੋ ਗਈ ਤੇ ਸਾਡੇ ਨਾਲ ਇੱਕ ਹੋਰ ਨੇ ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰ ਰਹੇ ਸਚਕਲ ਭੈਣ ਜੀ ਸਤਿ ਸ਼੍ਰੀ ਅਕਾਲ ਜੀ ਕਿ ਨਾ ਤੁਹਾਡਾ ਬਿਆਨਤ ਕਰੀਏ ਅੱਛਾ ਕਿੱਥੋਂ ਆਏ ਹੋ ਅਸੀਂ ਸਰਦੂਲਗੜ ਸਿਰਸਾ ਤੋਂ ਆਏ ਹਾਂ ਜੀ ਸਿਰਸੇ ਤੋਂ ਆਇਓ ਸਿਰਸੇ ਬੜੀਆਂ ਵਾਟਾ ਖਿੱਚ ਕੇ ਸਾਰੇ ਸਰਦੂਲਗੜ ਵਾਲੇ ਮਾਨਸੇ ਵਾਲੇ ਪਹੁੰਚੇ ਹੋਏ ਹਾਂ ਜੀ ਪ੍ਰੋਬਲਮ ਲੈ ਕੇ ਆਏ ਪੰਜ ਲੀਵਰ ਦਾ ਅਲਸਰ ਸੀਗਾ ਜੀ ਮੇਰੇ ਲੀਵਰ ਦਾ ਅਲਸਰ ਹਾਂਜੀ ਹਾਂਜੀ ਅੱਛਾ ਤੇ ਕਾਫੀ ਪ੍ਰੋਬਲਮਾਂ ਸੀਗੀਆਂ ਮੇਰੇ ਪੇਟ ਨਾਲ ਤੇ ਹੁਣ ਠੀਕ ਹੈ ਜੀ ਫਰਕ ਆਈ ਅੱਛਾ ਹਾਂਜੀ ਹਾਂਜੀ ਤਾਂ ਲੱਗਾ ਕਿਸੇ ਦੇ ਨਾਲ ਤੇ ਕਿਸੇ ਦੀ ਦਵਾਈ ਦੁਵਾਈ ਲੈਣ ਆਏ ਹੋ ਹਾਂਜੀ ਹਾਂਜੀ ਅੱਛਾ ਹਾਂਜੀ ਆ ਕਿੰਨਾ ਕੁ ਫਰਕ ਹੈ ਜੀ ਹੁਣ ਬਹੁਤ ਫਰਕ ਹੈ ਜੀ ਕੀ ਹੁੰਦਾ ਸੀ ਅਲਸਰ ਤੇ ਮੈਨੂੰ ਲੱਗਦਾ ਤੀਸਰੀ ਗ੍ਰੇਡ ਚ ਚਲਾ ਗਿਆ ਹਾਂਜੀ ਦਰਦ ਬਹੁਤ ਰਹਿੰਦਾ ਸੀਗਾ ਜੀ ਮੈਨੂੰ ਕਾਲਾ ਪੀਲਾ ਕਾਫੀ ਪ੍ਰੋਬਲਮਾਂ ਸੀਗੀਆਂ ਇਹ ਬੱਚੇਦਾਨੀ ਆ ਕਾਫੀ ਪ੍ਰੋਬਲਮ ਸੀ ਤੇ ਜਦੋਂ ਇੱਥੇ ਦਵਾਈ ਸ਼ੁਰੂ ਕੀਤੀ ਆਈ ਥਾਇਰੋਇਡ ਤੇ ਸਾਰਾ ਵੀ ਠੀਕ ਹੈ ਮੈਨੂੰ ਬਹੁਤ ਫਰਕ ਆਇਆ ਇਹ ਸਭ ਤੋਂ ਪਹਿਲਾਂ ਕਿਹੜੀ ਪ੍ਰੋਬਲਮ ਆਈ ਤੁਹਾਨੂੰ ਲੀਵਰ ਦੀ ਪ੍ਰੋਬਲਮ ਆਉਣ ਤੋਂ ਬਾਅਦ ਕਿਉਂਕਿ ਡਾਕਟਰ ਸਾਹਿਬ ਕਹਿੰਦੇ ਨੇ ਕਿ 80% ਬੰਬਾਰੀਆਂ ਸਾਡੇ ਲੀਵਰ ਤੋਂ ਹੀ ਸ਼ੁਰੂਆਤ ਹੁੰਦੀ ਹੈ ਤੁਹਾਨੂੰ ਕਿਹੜੀ ਪ੍ਰੋਬਲਮ ਆਈ ਮੈਨੂੰ ਵੀ ਕਾਫੀ ਬਿਮਾਰੀਆਂ ਚੱਲ ਰਹੀਆਂ ਸੀ ਕਾਫੀ ਸਾਲਾਂ ਤੋਂ ਮੈਨੂੰ 8-10 ਸਾਲਾਂ ਤੋਂ ਚੱਲ ਰਹੀਆਂ ਸੀ ਜਿਵੇਂ ਬੱਚੇਦਾਨੀ ਆ ਕਾਫੀ ਜਿਸ ਨਾਲ ਜਿੱਕਤ ਆਏ ਥਾਇਰੋਇਡ ਵੀ ਕਾਫੀ ਪੁਰਾਣੀ ਸੀਗੀ ਤੇ ਇਹ ਹੁਣ ਵੀ ਬਹੁਤ ਫਰਕ ਹੈ ਜੀ ਹਾਂਜੀ ਅਸੀਂ ਪਹਿਲਾਂ ਐਲੋਪੈਥਿਕ ਦਵਾਈ ਲਈ ਜ ਕੋਈ ਇਨਾ ਫਰਕ ਨਹੀਂ ਪੈਂਦਾ ਸੀਗਾ ਤੇ ਫਿਰ ਨਾਲ ਉਹ ਇਸ ਦਵਾਈ ਦਾ ਨੁਕਸਾਨ ਵੀ ਹੀ ਉਸ ਦਾ ਹੁਣ ਇਹ ਦਵਾਈ ਦਾ ਨੁਕਸਾਨ ਵੀ ਨਹੀਂ ਹੈਗਾ ਕੋਈ ਵੀ ਹਾਂਜੀ ਲੈ ਰਹੇ ਹਾਂਗੇ ਜੀ ਫਰਕ ਹੈ ਬਹੁਤ ਫਰਕ ਹੈ ਗੈਸ ਤੇ ਆਪਦੀ ਪ੍ਰੋਬਲਮ ਬਹੁਤ ਸੀਗੀ ਜੀ ਇਸ ਦਵਾਈ ਨਾਲ ਬਹੁਤ ਫਰਕ ਹੈ ਜੀ ਹਾਂਜੀ ਅ ਕਿੰਨੇ ਟਾਈਮ ਚ ਤੁਹਾਡੇ ਲੀਵਰ ਨੂੰ ਆਰਾਮ ਮਿਲਣਾ ਸ਼ੁਰੂ ਹੋ ਗਿਆ ਸੀ ਜਿਹੜਾ ਤੁਸੀਂ ਕਹੇ ਰਹੇ ਹੋ ਵੀ ਅਲਸਰਾਂ ਤੋਂ ਫਾਇਦਾ ਹੋਣਾ ਸ਼ੁਰੂ ਹੋ ਗਿਆ ਸੀ ਤੁਹਾਡੇ ਸਰੀਰ ਨੂੰ ਪਹਿਲੀ ਵਾਰ ਤਾਂ ਜੀ ਅਸੀਂ 15 ਦਿਨ ਦਵਾਈ ਲਈ ਸੀ ਕਿ ਸਾਨੂੰ ਉਹਦੀ ਫਰਕ ਪੈ ਗਿਆ ਸੀ ਸਿਰਫ 15 ਹਾਂਜੀ ਉਹ ਤਾਂ ਫਰਕ ਪੈ ਗਿਆ ਸੀ ਬੰਦਾ ਮਤਲਬ 8 ਸਾਲ ਦੀ ਪ੍ਰੋਬਲਮ 15 ਦਿਨਾਂ ਚ ਹਾਂਜੀ ਹਾਂਜੀ 15 ਦਿਨਾਂ 'ਚ ਫਰਕ ਪੈ ਗਿਆ ਸੀ ਕਿ ਕਿਸੇ ਨੇ ਮੈਨੂੰ ਲੱਗਦਾ ਯਕੀਨ ਕਰਨਾ ਨਹੀਂ ਆ 8 ਸਾਲ ਕਿੱਥੇ 15 ਦਿਨਾਂ 'ਚ ਹਾਂਜੀ ਮੇਰੇ ਕੁਝ ਵੀ ਨਹੀਂ ਪਚਦਾ ਸੀਗਾ ਜੀ ਬਹੁਤ ਜ਼ਿਆਦਾ ਦਿੱਕਤ ਹੋ ਗਈ ਸੀ ਤੇ 15 ਦਿਨਾਂ ਦੇ ਵਿੱਚ ਬਹੁਤ ਫਰਕ ਪੈ ਗਿਆ ਸੀਗਾ ਹਾਂਜੀ ਲੋਕਾਂ ਨੂੰ ਕੀ ਕਹੋਗੇ ਜਿਹੜੇ ਤੁਹਾਡੇ ਵਾਂਗੂ ਪਹਿਲਾਂ 8-10 ਸਾਲ ਜਿਹੜੇ ਖਾ ਵੀ ਰਹੇ ਨੇ ਉਹ ਕਹਿੰਦੇ ਜੀ ਸਾਨੂੰ ਤਾਂ ਡਾਕਟਰਾਂ ਨੇ ਕਿਹਾ ਤਾਂ ਵੀ ਇਹ ਗੋਲੀਆਂ ਨੇ ਇਹ ਖਾਲੀ ਪੇਟ ਖਾਣਾ ਇਹ ਰੋਟੀ ਖਾਣ ਤੋਂ ਬਾਅਦ ਖਾਣਾ ਹੈ ਇਹ ਰੋਟੀ ਖਾਣ ਤੋਂ ਪਹਿਲਾਂ ਖਾਣਾ ਤੁਸੀਂ ਵੀ ਤਾਂ ਇੰਨਾ ਕੀਤਾ ਹੋਣਾ ਹਾਂਜੀ ਸਾਨੂੰ ਨਾ ਹੀ ਹੁਣ ਜਿਵੇਂ ਅਸੀਂ ਐਲੋਪੈਥਿਕ ਵੱਲ ਜਾਣ ਨੂੰ ਜੀ ਨਹੀਂ ਕਰਦਾ ਸਾਨੂੰ ਐ ਕਿਦਾ ਤਾਂ ਅਸੀਂ ਇੱਥੇ ਆਉਨੇ ਆ ਜੀ ਹਾਂਜੀ ਡਾਕਟਰ ਸਾਹਿਬ ਨੇ ਦੱਸਦੇ ਆ ਫੋਨ ਤੇ ਪੁੱਛ ਲਈਦਾ ਜੀ ਤੇ ਅਸੀਂ ਵੀ ਯਾਨੀ ਕਿ ਦੇਸੀ ਨੁਕਸੇ ਅਪਣਾ ਕੇ ਜੀ ਅਸੀਂ ਆਪਣਾ ਉਹ ਕਰਵਾ ਰਹੇ ਆ ਇਹ ਆਪਣਾ ਹਾਂਜੀ ਸਾਨੂੰ ਵੀ ਉਧਰ ਵਿਸ਼ਵਾਸ ਜੇ ਘੱਟ ਗਿਆ ਸਾਡਾ ਐਲੋਪੈਥਿਕ ਵਾਲਾ ਹਾਂਜੀ ਤੇ ਅਸੀਂ ਇਧਰ ਆਯੁਰਵੈਦਿਕ ਨਾਲ ਜੋੜਿਆ ਸਾਨੂੰ ਬਹੁਤ ਵਧੀਆ ਲੱਗ ਰਿਹਾ ਹੈ ਹਾਂਜੀ ਬਹੁਤ ਬਹੁਤ ਸ਼ੁਕਰੀਆ ਭੈਣ ਜੀ ਸਾਰੀ ਗੱਲਬਾਤ ਲਈ ਸੋ ਤਸਵੀਰਾਂ ਨੇ ਜਿਹੜੀਆਂ ਤੁਹਾਡੇ ਨਾਲ ਅਸੀਂ ਸਾਂਝੇ ਕੀਤੀਆਂ ਨੇ ਲੋਕਾਂ ਨੇ ਆਪੋ ਆਪਣੇ ਤਜਰਬੇ ਹੈਗੇ ਨੇ ਜਿਹੜੇ ਤੁਹਾਡੇ ਨਾਲ ਸ਼ੇਅਰ ਕੀਤੇ ਨੇ ਕਿਸੇ ਨੂੰ 17-18 ਸਾਲ ਦਾ ਗਠੀਆ ਸੀ ਕੋਈ 4-5 ਸਾਲ ਤੋਂ ਪ੍ਰੋਬਲਮ ਚ ਸੀ ਪੀਲੀ ਇਹਦੀ ਤੇ ਅਸੀਂ ਭੈਣ ਜੀ ਨਾਲ ਤੁਹਾਡੀ ਗੱਲਬਾਤ ਕਰਵਾਈ ਹੈ ਸਿਰਸਾ ਲੈਣਾ ਕਹਿੰਦੇ ਤੇ ਲੀਵਰ ਚ ਅਲਸਰ ਹੋ ਗਏ ਸੀ ਯਾਨੀ ਕਿ ਤੀਸਰੀ ਸਟੇਜ ਦਾ ਜਿਹੜਾ ਲੀਵਰ ਦੀ ਪ੍ਰੋਬਲਮ ਹੈਗੀ ਆ ਉਹ ਇਹਨਾਂ ਨੂੰ ਸੀ ਹੋਰ ਵੀ ਤੁਹਾਡੇ ਨਾਲ ਗੱਲਬਾਤ ਕਰਾਈ ਹੈ ਉਮੀਦ ਕਰਦਾ ਕਿ ਇਹ ਵੀਡੀਓ ਨੂੰ ਲੋਕਾਂ ਤੱਕ ਤੁਸੀਂ ਜ਼ਰੂਰ ਸ਼ੇਅਰ ਕਰ ਦੋਗੇ ਜਿਨ੍ਹਾਂ ਲੋਕਾਂ ਨੂੰ ਇਹ ਦਿੱਕਤਾਂ ਇਹ ਪਰੇਸ਼ਾਨੀਆਂ ਨੇ ਤੇ ਉਹ ਆਪਣਾ ਇਲਾਜ ਕਰਵਾ ਕਰਵਾ ਕੇ ਆਪਣਾ ਮਾਨਸਿਕ ਵੀ ਆਰਥਿਕ ਵੀ ਜਿਹੜਾ ਸੋਸ਼ਨ ਹੈਗਾ ਉਹ ਕਰਵਾ ਰਹੇ ਨੇ ਜਾਂ ਕਰਵਾ ਚੁੱਕੇ ਨੇ ਕਿਉਂਕਿ ਸਾਡੀ ਵੀਡੀਓ ਬਣਾਉਣ ਦਾ ਫਾਇਦਾ ਫੇਰ ਹੀ ਹੈ ਜੇਕਰ ਤੁਸੀਂ ਇਸ ਵੀਡੀਓ ਨੂੰ ਉਹਨਾਂ ਲੋਕਾਂ ਤੱਕ ਪਹੁੰਚਦਾ ਕਰ ਦਿਓ ਜਿਨ੍ਹਾਂ ਨੂੰ ਇਹ ਦਿੱਕਤਾਂ ਪਰੇਸ਼ਾਨੀਆਂ ਨੇ ਔਰ ਤੁਹਾਨੂੰ ਲੱਗਦਾ ਹੈ ਕਿ ਉਹ ਪੈਸਾ ਖਰਚ ਕਰਕੇ ਆਪਣਾ ਸਮਾਂ ਨਾਲੋਂ ਨਾਲ ਉਹ ਵੀ ਬਰਬਾਦ ਕਰ ਰਹੇ ਨੇ ਪਰ ਫਿਰ ਵੀ ਵੀਡੀਓ ਦੇਖਣ ਤੋਂ ਬਾਅਦ ਤੁਹਾਡੇ ਮਨ 'ਚ ਕੋਈ ਸਵਾਲ ਕੋਈ ਸ਼ੰਕਾ ਜਿਹੜਾ ਪੈਦਾ ਹੁੰਦਾ ਤਾਂ ਅਸੀਂ ਨੰਬਰ ਜ਼ਰੂਰ ਦੇ ਦਿੰਦੇ ਆ ਉਸ ਨੰਬਰ ਦੇ ਉੱਤੇ ਕਾਲ ਕਰਕੇ ਤੁਸੀਂ ਆਪਣੇ ਮਨ ਦਾ ਸਵਾਲ ਆਪਣੇ ਮਨ ਦਾ ਸ਼ੰਕਾ ਹੈ ਜਿਹੜਾ ਉਹ ਦੂਰ ਕਰ ਸਕਦੇ ਹੋ ਐਡਰੈਸ ਤੁਹਾਨੂੰ ਅਸੀਂ ਸਮਝਾ ਦਿੰਦੇ ਆ ਤੁਸੀਂ ਫਿਰ ਵਾਰ-ਵਾਰ ਪੁੱਛਦੇ ਹੋ ਕਿ ਐਡਰੈਸ ਜ਼ਰੂਰ ਦੱਸ ਦਿਆ ਕਰੋ ਤੁਹਾਡੇ ਕਹਿਣ ਮੁਤਾਬਕ ਫਿਰ ਅਸੀਂ ਐਡਰੈਸ ਵੀ ਦੱਸਣਾ ਅਸੀਂ ਨੰਬਰ ਵੀ ਪਾਉਣਾ ਸ਼ੁਰੂ ਕਰ ਦਿੱਤਾ ਹੈ ਤੇ ਐਡਰੈਸ ਜਿਹੜਾ ਇਹ ਉੱਚਾ ਪਿੰਡ ਸੰਘੋਲ ਦਾ ਹੈ ਵੀਰਵਾਰ ਨੂੰ ਤੇ ਇਤਵਾਰ ਨੂੰ ਛੱਡ ਕੇ ਬਾਕੀ ਸਾਰੇ ਦਿਨ ਯੰਗੇਸਟ ਵੈਦ ਵੈਜ ਗਰੂਪ ਸਿੰਘ ਪੰਗੂ ਇਥੇ ਥਾਂ ਮਿਲਦੇ ਨੇ ਉੱਚਾ ਪਿੰਡ ਸੰਘੋਲ ਬੜਾ ਇਤਿਹਾਸਿਕ ਪਿੰਡ ਹੈਗਾ ਤੇ ਇਸ ਤੋਂ ਇਲਾਵਾ ਇਤਵਾਰ ਨੂੰ ਸੰਡੇ ਵਾਲੇ ਦਿਨ ਦੋ ਇੱਕ ਦਿਨ ਪਹਿਲਾਂ ਅਪਾਇੰਟਮੈਂਟ ਬੁੱਕ ਕਰਵਾ ਲਓ ਤੁਸੀਂ ਤੇ ਤੁਸੀਂ ਫਿਰ ਦੁੱਗਰੀ ਤੂਰ ਮਾਰਕੀਟ ਦੇ ਵਿੱਚ ਜਿਹੜਾ ਉਹ ਮਿਲ ਸਕਦੇ ਹੋ ਫਿਲਹਾਲ ਇਹ ਵੀਡੀਓ ਕਿਵੇਂ ਲੱਗੀ ਇਸ ਬਾਬਤ ਉਸੇ ਆਪਣੀ ਰਾਇ ਵੀ ਸਾਨੂੰ ਜ਼ਰੂਰ ਦਿਓ ਫਿਰ ਮੈਂ ਇੱਕ ਵਾਰ ਤੁਹਾਨੂੰ ਗੁਜ਼ਾਰਿਸ਼ ਕਰਦੇ ਆ ਕਿ ਉਹਨਾਂ ਲੋਕਾਂ ਤੱਕ ਇਹ ਵੀਡੀਓ ਜ਼ਰੂਰ ਪਹੁੰਚਦੀ ਕਰਦਿਆ ਕਰੋ ਤਾਂ ਕਿ ਸਾਡਾ ਵੀਡੀਓ ਬਣਾਉਣ ਦਾ ਮਕਸਦ ਹੈਗਾ ਜਿਹੜਾ ਉਹ ਪੂਰਾ ਹੋ ਸਕੇ スタンバ